ਸਾਈਕਲ।
ਇਹ ਸਾਈਕਲ ਚੌਵੀ ਇੰਚ ਹੈ, ਇਹਨਾਂ ਨੂੰ ਹਲਕਾ ਹੈ।
ਜੀ।
ਇਹ ਸਾਈਕਲ ਅਸੀਂ ਜੇ ਦੇਣਾ ਹੋਵੇ ਇਹ ਬੱਤੀ ਸੌ ਰੁਪਏ ਦਾ ਦੇ ਦਾਂਗੇ।
ਜੀ। ਲਓ ਜੀ ਬਾਊ ਜੀ, ਆਹ ਜਿਹੜਾ ਸਾਈਕਲ ਮੇਰੇ ਹੱਥ 'ਚ ਹੈ ਕਿੰਨੇ ਦਾ?
ਇਹ ਸਾਈਕਲ ਤਿੰਨ ਜ਼ੀਰੋ ਟਾਇਰ ਦੇ ਨਾਲ ਇਹ ਪੰਤਾਲੀ ਸੌ ਦਾ।
ਜੀ।
ਨਾਲ ਇਹ 'ਚ ਕੀ ਨਹੀਂ ਹੈਗਾ, ਇੱਥੋਂ ਸਟਾਰਟ ਹੋਇਆ ਇਹ ਅਸੀਂ ਆਪ ਰਾਈਡ ਕਰਦੇ।
ਤੁਸੀਂ ਚਲਾ ਕੇ ਦੇਖੋ,
ਤੁਸੀਂ ਚਲਾ ਕੇ ਦੇਖੋ ਇਹਨੂੰ ਸਾਈਕਲ ਨੂੰ, ਕਿੰਨਾ ਲਾਈਟ, ਔਰ ਇਹ ਭੱਜਦਾ ਜਾਏਗਾ।
ਨਹੀਂ, ਇਹ ਕਿੰਨੇ ਦਾ?
ਇਹ ਪੰਤਾਲੀ ਸੌ ਨੜਿਨਵੇਂ ਰੁਪਏ ਦਾ ਸਾਈਕਲ ਸਟਾਰਟ ਹੈ।
ਕਰ ਗੱਲ ਪ੍ਰੀਤ ਯਾਰ, ਸਸਤਾ ਬਹੁਤ ਆ ਯਾਰ ਸਾਈਕਲ, ਤੇ ਸਭ ਤੋਂ ਵੱਡੀ ਗੱਲ ਚਾਈਨਾ ਮੇਡ ਨਹੀਂ, ਪੰਜਾਬ ਮੇਡ ਆ।
ਇਹਦੇ ਇਹ ਚਾਈਨਾ ਮੇਡ ਨਹੀਂ ਹੈ, ਪੰਜਾਬ।
ਇਹ ਸਾਈਕਲ ਇੰਨੇ ਸਸਤੇ ਕਿਉਂ ਆ? ਇਹ ਸਸਤੇ ਤਾਂ ਏ ਕਿਉਂਕਿ ਆਪਾਂ ਭਾਰਤ ਦੀ ਸਭ ਤੋਂ ਵੱਡੀ ਸਾਈਕਲ ਇੰਡਸਟਰੀ ਦੇ ਵਿੱਚ ਪਹੁੰਚ ਚੁੱਕੇ ਹਾਂ, ਲੁਧਿਆਣਾ। ਤੇ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਨਾਂ ਹੈ ਇਸ ਫੈਕਟਰੀ ਦਾ, ਜਿੱਥੋਂ ਬਹੁਤ ਵੱਡੀਆਂ ਨਾਮੀ ਜਿਹੜੇ ਵੱਡੇ ਬ੍ਰਾਂਡ ਆ ਉਹ ਸਾਈਕਲ ਬਣਾ ਕੇ ਸਟਿੱਕਰ ਲਾ ਕੇ ਆਪਦੇ ਵੇਚਦੇ ਆ। ਤਾਂ ਇਹਨਾਂ ਨੇ ਪੰਜਾਬ ਦੀ ਸਾਈਕਲ ਇੰਡਸਟਰੀ ਦੇ ਵਿੱਚ ਖੁਦ ਸਿੱਧੇ ਤੌਰ ਤੇ ਉਤਰਨ ਦਾ ਫੈਸਲਾ ਕੀਤਾ। ਇਹ ਸਾਈਕਲ ਇੰਨਾ ਸਸਤਾ ਕਿਉਂ ਪੈਂਦਾ? ਕਿਉਂਕਿ ਇੱਕ ਇੱਕ ਪਾਰਟ ਇੱਥੇ ਬਣਦਾ। ਆ ਜਾਓ ਆਪਾਂ ਮੁੱਢ ਤੋਂ ਸ਼ੁਰੂ ਹੁੰਨੇ ਆ, ਰਾਣੇ ਬਾਈ ਤੋਂ ਪੁੱਛਦੇ ਆ ਕਿਵੇਂ ਬਣਦਾ ਸਾਈਕਲ। ਰਾਣੇ ਬਾਈ, ਆ ਐਂ ਪਾਈਪਾਂ ਆਉਂਦੀਆਂ
ਬਾਈ ਆਪਣੇ ਕੋਲ ਅਲੱਗ-ਅਲੱਗ ਸਾਈਜ਼ਾਂ ਦੇ ਨਾ ਪਾਈਪ ਫੁੱਲ ਲੈਂਥ 'ਚ ਵੀ ਆਉਂਦੇ ਆ, ਕੱਟ ਪੀਸ ਵੀ ਆਉਂਦੇ ਆ।
ਜੀ, ਹੂੰ
ਫਿਰ ਇਹਨੂੰ ਆਪਾਂ ਆਪਦੇ ਹਿਸਾਬ ਨਾਲ ਜਿਹੜੇ ਮਾਡਲ ਚਲਾਣਾ ਉਸ ਹਿਸਾਬ ਦੀ ਸ਼ੇਪ ਦੇ ਦਿੰਦੀ ਹੈ।
ਹੂੰ
ਪ੍ਰੈਸ ਹੋਏਗਾ, ਇਹ ਕਟਿੰਗ ਹੋਏਗਾ ਤੇ ਬੈਂਡ ਹੋਏਗਾ। ਬਾਅਦ ਚ ਇਹਦੇ ਚ ਕੰਪਲੀਟ ਸਾਈਕਲ ਬਣਨ ਤੋਂ ਪਹਿਲਾਂ ਇਹਨੂੰ ਵੈਲਡਿੰਗ ਕਰਨਾ ਪਹਿਲਾਂ ਪੂਰਾ।
ਅੱਛਾ, ਉਸ ਤੋਂ ਬਾਅਦ ਵੀਰੇ ਉਹ ਪਾਈਪ ਐਵੇਂ ਐਵੇਂ ਕਰਕੇ ਬੈਂਡ ਪਈ ਜਾਂਦੇ ਆ ਨਾ ਚ।
ਇਹ ਇਹ ਵੀਰ ਜੀ ਜੇ ਫੁੱਲ ਲੈਂਥ ਆਏਗੀ ਆਪਣੇ ਕੋਲੇ ਤਾਂ ਇੱਧਰ ਆਪਾਂ ਇਸ ਮਸ਼ੀਨ ਤੇ ਇਹਦੀ ਲੈਂਥ ਕਟਿੰਗ ਕਰਾਂਗੇ, ਆਪਦੇ ਹਿਸਾਬ ਨਾਲ ਸਾਈਜ਼ਿੰਗ ਕੱਟ ਹੋ ਜਾਏਗਾ।
ਹੂੰ
ਉਸ ਤੋਂ ਬਾਅਦ ਇਹਨੂੰ ਪ੍ਰੈਸਿੰਗ ਹੋ ਜਾਏਗੀ, ਅਲੱਗ-ਅਲੱਗ ਸਾਈਜ਼ ਦੇ ਪ੍ਰੈਸ ਹੋਏਗੇ।
ਜੀ।
ਉਸ ਤੋਂ ਬਾਅਦ ਇਹਦੇ ਸਲੋਟ ਹੋ ਜਾਣੇ।
ਜੀ।
ਤੇ ਤੁਹਾਨੂੰ ਸਟੈਪ ਵਾਈਜ਼ ਮੈਂ ਦਿਖਾਉਂਦਾ ਰਹਿਣਾ।
ਜੀ।
ਇਹ ਪ੍ਰੈਸ ਹੈ ਸਰ।
ਹੂੰ ਇੱਥੇ ਇੱਥੇ ਕੁਝ ਹੋਰ ਪਾਰਟ ਬਣੀ ਜਾਂਦਾ।
ਇਹ ਉਹ ਉਹਦੇ ਤੋਂ ਬਾਅਦ ਇੱਥੇ ਬੈਂਡ ਆ ਗਿਆ, ਆਹ ਬੈਂਡ ਹੋ ਗਿਆ।
ਅੱਛਾ ਜੀ, ਜੀ।
ਇਸ ਤੋਂ ਬਾਅਦ ਇਹ ਬੈਂਡ ਤੋਂ ਬਾਅਦ ਅੱਗੇ ਇਹਦੀ ਕਟਿੰਗ ਆ ਜਾਏਗੀ।
ਅੱਛਾ, ਆ ਆ ਚਿਮਟੇ ਬਣੀ ਜਾਂਦੇ ਆ।
ਇਹ ਇਹ ਚਿਮਟੇ ਨੇ, ਆਹ ਚਿਮਟਾ ਜੀ, ਆਹ ਚਿਮਟੇ ਦਾ।
ਚਿ- ਚਿਮਟੇ ਤੇ ਆ ਦੇਖੋ ਮਿਗ ਵੈਲਡਿੰਗ ਕਰਦੇ, ਮਤਲਬ ਥੋੜੀ ਸਫਾਈ ਜ਼ਿਆਦਾ ਆਉਂਦੀ ਹੈ ਨਾ, ਨਾਲ ਮਜ਼ਬੂਤ।
ਹਾਂ, ਇਹ ਇਹ ਮਿਗ ਵੈਲਡਿੰਗ ਹੈ, ਮਜ਼ਬੂਤੀ ਵਾਸਤੇ ਮਿਗ ਵੈਲਡਿੰਗ ਹੈ ਜੀ।
ਜੀ
ਇਹਦੀ ਹਜੇ ਕਲੀਨਿੰਗ ਹੋਣੀ ਹੈ ਪੂਰੀ ਪੀਸ ਦੀ, ਫਾਈਨਲ ਤੇ ਜਾ ਕੇ ਕਲੀਨ ਹੋਏਗਾ ਪੂਰਾ।
ਜੀ।
ਆਹ ਕੈਰੀਅਰ ਬਣੀ ਜਾਂਦੇ ਆ। ਆਹ ਪਾਈਪ ਬੈਂਡਿੰਗ ਮਸ਼ੀਨ ਹੈ।
ਜੀ ਜੀ।
ਇਹ ਬੈਂਡਿੰਗ ਮਸ਼ੀਨ ਹੈ, ਜਿੰਨਾ ਕੁ ਆਪਾਂ ਨੂੰ ਬੈਂਡ ਰਿਕੁਆਇਰਡ ਹੁੰਦਾ ਉਸ ਹਿਸਾਬ ਨਾਲ ਆਪਾਂ ਇਹਦੇ ਤੇ ਬੈਂਡਿੰਗ ਕਰ ਲੈਂਦੇ ਪਾਈਪ ਦੇ।
ਹਾਂ, ਜਿਹੜਾ ਜਿਹੜਾ ਪਾਈਪ ਆ ਫਰੇਮ, ਜਿਵੇਂ ਫਰੇਮ ਦੇ ਵਿੱਚ ਬੈਂਡ ਪਾਉਣਾ।
ਹਾਂ, ਬੈਂਡਿੰਗ ਤੋਂ ਬਾਅਦ ਮਟੀਰੀਅਲ ਆ ਜਾਂਦਾ ਹੈ ਵੈਲਡਿੰਗ ਤੇ। ਫਿਰ ਇੱਥੇ ਅਲੱਗ-ਅਲੱਗ ਪਾਰਟ ਜੋੜ ਕੇ
ਜੀ ਜੀ
ਤੇ ਆ ਪਹਿਲਾਂ ਆਪਾਂ ਫਸਟ ਇਹਨੂੰ ਟੈਗਿੰਗ ਕਰ ਲੈਂਦੇ, ਪੀਸ ਨੂੰ ਟੈਗ ਟਾਂਕਾ ਮਾਰਦੇ, ਇਹ ਅਲੱਗ-ਅਲੱਗ ਇੱਥੇ ਟਾਂਕੇ ਵੱਜ ਜਾਂਦੇ ਇਹਦੇ ਤੇ।
ਜੀ ਜੀ।
ਫਿਰ ਇਹ ਫੁੱਲ ਵੈਲਡਿੰਗ ਤੇ ਅੱਗੇ ਚੱਲ ਜਾਂਦਾ।
ਜੀ
ਇਹ ਹਾਫ ਪੀਸ ਤਿਆਰ ਹੋ ਗਿਆ ਆਪਣਾ, ਹਾਫ ਟ੍ਰਾਇੰਗਲ ਤਿਆਰ ਹੋ ਗਿਆ ਸਾਈਕਲ।
ਜੀ। ਫਿਰ ਉਸ ਤੋਂ ਬਾਅਦ ਆ ਆ ਪ੍ਰੋਪਰ ਵੈਲਡਿੰਗ ਹੋ ਗਈ।
ਇਹ ਇਹ ਫੁੱਲ ਵੈਲਡਿੰਗ ਮਾਰਤੀ ਆਪਾਂ ਇਹਦੇ ਤੇ।
ਜੀ।
ਆ ਕੰਪਲੀਟ ਤੇ ਫੁੱਲ ਵੈਲਡਿੰਗ ਆ ਗਈ।
ਮਤਲਬ ਜਿਹੜੇ ਬੰਦੇ ਨੇ ਸਾਈਕਲ ਖਰੀਦਣਾ, ਤੁਹਾਡੇ ਕੋਲੇ ਆ ਕੇ ਬਣਦਾ ਦੇਖ ਸਕਦਾ।
ਬਿਲਕੁਲ ਬਿਲਕੁਲ ਸਰ। ਹਾਫ ਟ੍ਰਾਇੰਗਲ ਉੱਧਰ ਬਣ ਗਿਆ, ਪਿੱਛੇ ਵੈਲਡਿੰਗ ਹੋ ਗਿਆ, ਹੁਣ ਇਹ ਕੰਪਲੀਟ ਹੈ। ਇਹ ਕੰਪਲੀਟ ਬਾਹਰ ਜਾਣ ਤੋਂ ਪਹਿਲਾਂ ਇੱਕ ਵਾਰ ਇਹਦੀ ਪ੍ਰੋਪਰ ਅਲਾਈਨਮੈਂਟ ਹੋਏਗੀ ਵੀ ਚੱਕਾ ਆਪਣਾ ਪ੍ਰੋਪਰ ਸੈਂਟਰ ਤੇ ਆਣ ਤੇ ਬ੍ਰੇਕ ਬਿਲਕੁਲ ਪ੍ਰੋਪਰ ਲੱਗੇ।
ਅੱਛਾ ਅੱਛਾ
ਆ ਹੁਣ ਅਲਾਈਨਮੈਂਟ ਹੋਏਗਾ ਪੂਰਾ।
ਅੱਛਾ, ਇੱਥੇ ਅਲਾਈਨਮੈਂਟ ਹੋਊਗਾ। ਜੇ ਜਿਵੇਂ ਮੰਨ ਕੇ ਚੱਲ ਵੀਰੇ ਵੀ ਚਲੋ ਜਿਹੜੇ ਘਰਾਂ ਦੇ ਵਿੱਚ ਮਿਹਨਤ ਕਰਕੇ ਬਣਾਉਂਦੇ ਆ, ਫਿਰ ਉਹ ਉਹਨਾਂ ਤੋਂ ਆ ਚੈੱਕ ਨਹੀਂ ਹੁੰਦਾ
ਉਹਨਾਂ ਕੋਲ ਇੰਨੇ ਚੈੱਕ ਪੁਆਇੰਟ ਨਹੀਂ ਹੋਣੇ ਸਰ। ਇਹ ਪੂਰਾ ਇੱਥੇ ਅਲਾਈਨਮੈਂਟ ਹੋਏਗਾ, ਬੱਚੇ ਨੂੰ ਜਾਂ ਕਿਸੇ ਨੂੰ ਵੀ ਸਾਈਕਲ ਚਲਾਏਗਾ, ਉਹਨੂੰ ਬਾਰ-ਬਾਰ ਚੇਨ ਉਤਰਨ ਦੀ ਪ੍ਰੋਬਲਮ ਨਹੀਂ ਆਏਗੀ। ਇਹਨੂੰ ਇੱਥੇ ਹੋਲਡ ਹੋ ਗਿਆ। ਪਹਿਲਾਂ ਸੀ ਟਿਊਬ ਦੇਖਣੀ ਹੈ, ਪ੍ਰੋਪਰ ਸੈਂਟਰ 'ਚ ਜਾਵੇ। ਉਸ ਤੋਂ ਬਾਅਦ ਆ ਟਾਇਰ ਗੈਪ ਬੰਦਾ ਹਲਕਾ ਫੁਲਕਾ ਰਿਵਾਈਜ਼ ਕਰੇਗਾ। ਫਰੇਮ ਨੂੰ ਸੈੱਟ ਕਰੋ, ਇਹਨੂੰ ਰਿਵਾਈਜ਼ ਕਰੋ, ਗੈਪ ਸੈੱਟ ਕਰੇਗਾ ਕਿ ਇਹ ਪੇਂਟ ਤੋਂ ਬਾਅਦ ਅਸੈਂਬਲੀ ਵੇਲੇ ਆਪਾਂ ਨੂੰ ਕੋਈ ਦਿੱਕਤ ਆਵੇ ਨਾ ਇਹਦੀ। ਆ ਪੂਰਾ ਹੋ ਗਿਆ, ਆ ਪੂਰਾ ਟਾਇਰ ਗੈਪ ਹੋ ਗਿਆ ਇੰਨਾ। ਇਹ ਹੁਣ ਟਾਇਰ ਇਹਦੇ ਜਦੋਂ ਵੀ ਟਾਈਟ ਹੋਏਗਾ, ਬਿਲਕੁਲ ਸੈਂਟਰ ਤੇ ਟਾਈਟ ਹੋਏਗਾ। ਜੇ ਇਹ ਅਲਾਈਨਮੈਂਟ ਹੈ ਨਹੀਂ ਤਾਂ ਟਾਇਰ ਇੱਕ ਸਾਈਡ ਤੇ ਜਾਏਗਾ ਆਪਣਾ।
ਜੀ। ਅੱਛਾ, ਵੀ ਚੈਨ ਉਤਰੂਗੀ, ਕੋਈ ਹੋਰ ਪ੍ਰੋਬਲਮ ਆਊਗੀ।
ਆ ਹੁਣ ਉਹ ਟਿਊਬ ਸੈਂਟਰ ਤੇ ਹੋ ਗਈ। ਇਹ ਮੱਥਾ, ਆ ਚੀਜ਼ ਤੇ ਆ ਤਿੰਨ ਚੀਜ਼ਾਂ ਹਮੇਸ਼ਾ ਅਲਾਈਨਮੈਂਟ ਹੋਣੀ ਚਾਹੀਦੀ ਹੈ, ਸਾਈਕਲ ਪ੍ਰੋਪਰ ਚੱਲੇਗਾ।
ਅੱਛਾ, ਆਹ ਹੁਣ ਕਾਠੀ ਵਾਲਾ ਹੋ ਗਿਆ ਵੀ ਜਿਹੜਾ ਭਾਰ ਸੈਂਟਰ 'ਚ ਪੈਣਾ ਚਾਹੀਦਾ, ਵੀ ਨਾ ਉਧਰ ਨਾ ਉਧਰ, ਇੱਕ ਡਿਗਰੀ ਵੀ ਉਧਰ ਨਹੀਂ ਝੁਕਣਾ ਚਾਹੀਦਾ, ਉਧਰ ਨਹੀਂ ਝੁਕਣਾ ਚਾਹੀਦਾ।
ਇਹ ਕਾਠੀ ਵਾਲਾ ਹੋ ਗਿਆ, ਉਹ ਹੈਂਡਲ ਵਾਲਾ ਹੋ ਗਿਆ। ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ ਜੀ। ਇਹਨੂੰ ਇਹ ਸਿੱਧਾ ਹੋ ਗਿਆ ਪੂਰਾ, ਨੱਬੇ ਡਿਗਰੀ ਕਰਤਾ ਤੇ ਆ ਇਹਨੂੰ ਕਰਤਾ ਤੇ ਉਹ ਉਧਰਲੇ ਪਾਸੇ ਉਹ ਹੋ ਗਿਆ ਬਿਲਕੁਲ, ਮਤਲਬ ਜ਼ੀਰੋ ਜ਼ੀਰੋ ਕਰਤਾ ਸਾਈਕਲ
ਬਿਲਕੁਲ ਬਿਲਕੁਲ ਨੱਬੇ ਡਿਗਰੀ ਹੋ ਗਿਆ, ਟਾਇਰ ਗੈਪ ਹੋ ਗਿਆ, ਮੱਥਾ ਹੈਂਡਲ। ਇਹਦੇ 'ਚ ਹੁਣ ਆਪਾਂ ਚੂੜੀ ਕੱਢਣੀ ਹੈ। ਇਹ ਪੈਡਲ ਫਿਟਿੰਗ ਵਾਸਤੇ ਚੂੜੀ ਨਿਕਲੇਗੀ ਇਹਦੇ 'ਚ ਥ੍ਰੈਡ।
ਜੀ। ਚੱਕ ਤੇਰੇ ਯਾਰਾਂ ਨੇ ਮਿੰਟ 'ਚ ਮਾਰਤਾ ਮੂਸ ਜਾਂਦਾ
ਉਸ ਤੋਂ ਬਾਅਦ ਇੱਕ ਚੈੱਕ ਪੁਆਇੰਟ ਹੈ, ਇੱਥੇ ਹੰਡਰਡ ਪਰਸੈਂਟ ਚੈੱਕ ਹੋਣਾ ਹੈ, ਕੋਈ ਵੈਲਡਿੰਗ ਫਾਲਤੂ ਹੈ, ਕੋਈ ਤਾਰ ਕੱਟੀ ਹੋਈ ਹੈ, ਕੋਈ ਐਜ ਫਾਲਤੂ ਹੈਗਾ ਜਿਹੜਾ ਕੋਈ ਐਕਸੀਡੈਂਟ ਦਾ ਕਾਰਨ ਹੋ ਸਕਦਾ ਹੈ।
ਜੀ। ਜੀ।
ਉਹ ਸਾਰਾ ਕਲੀਨ ਕਰਨ ਤੋਂ ਬਾਅਦ ਅੱਗੇ ਪੇਂਟ 'ਚ ਜਾਏਗਾ ਮਟੀਰੀਅਲ।
ਅੱਛਾ, ਇਸ ਤੋਂ ਬਾਅਦ ਬਈ ਰੰਗ ਹੋ ਗਏ, ਇੱਥੇ ਆ ਗਏ, ਫਿਰ ਇੱਥੇ ਇਸ ਤੇ ਆ ਕੇ ਚੈੱਕ ਹੋਣੇ ਆ।
ਇਹ ਇੱਥੋਂ ਕੰਪਲੀਟ ਹੋਣ ਤੋਂ ਬਾਅਦ ਇਹਦੀ ਥਿਕਨੈਸ ਚੈੱਕ ਹੋਏਗੀ, ਕੋਟਿੰਗ ਦੀ ਕਿੰਨੀ ਥਿਕਨੈਸ ਹੈ, ਉਹ ਹਰ ਪੁਆਇੰਟ ਦੀ ਅਲੱਗ-ਅਲੱਗ ਚੈੱਕ ਕੀਤੀ ਜਾਏਗੀ। ਜੇ ਘੱਟ ਵੱਧ ਹੈਗੀ ਤਾਂ ਉਹਨੂੰ ਪਿੱਛੋਂ ਆਪਾਂ ਪ੍ਰੋਸੈਸ ਨੂੰ ਕੰਟਰੋਲ ਕਰਾਂਗੇ। ਇਹ ਸਿੱਧਾ ਅੱਗੇ ਨਹੀਂ ਜਾਏਗਾ।
ਠੀਕ,
ਹਰ ਲੋਟ ਦਾ ਪੀਸ ਇੱਥੇ ਆ ਕੇ ਪੇਂਟ ਦੀ ਥਿਕਨੈਸ ਚੈੱਕ ਹੁੰਦੀ,
ਵੀ ਮਤਲਬ ਐਵੇਂ ਨਹੀਂ ਵੀ ਬਾਹਲਾ ਮੋਟਾ ਹੋ ਜਾਊਗਾ ਜਾਂ ਬਾਹਲਾ ਪਤਲਾ ਹੋ ਜਾਊਗਾ।
ਬਿਲਕੁਲ ਯੂਨੀਫਾਰਮ ਆਏਗਾ। ਜੇ ਇੱਥੇ ਕੋਈ ਦਿੱਕਤ ਆਉਂਦੀ ਹੈ, ਸਾਡੀ ਰੇਂਜ ਤੋਂ ਪਲੱਸ ਮਾਈਨਸ ਜਾਂਦੀ ਹੈ, ਤਾਂ ਪਿੱਛੇ ਅਸੀਂ ਬੰਦੇ ਤੇ ਉਹ ਪੈਰਾਮੀਟਰ ਕੰਟਰੋਲ ਕਰਵਾਉਂਦੇ ਹਾਂ। ਪ੍ਰੋਸੈਸ ਪ੍ਰੋਸੈਸ ਬਾਈਪਾਸ ਕੁਛ ਕੁਛ ਵੀ ਨਹੀਂ ਹੋਏਗਾ ਇੱਥੇ।
ਉਸ ਤੋਂ ਬਾਅਦ ਅਸੈਂਬਲ ਹੋਊਗਾ।
ਇਸ ਤੋਂ ਬਾਅਦ ਇਹ ਜਾਏਗਾ ਸਟਿੱਕਰ ਵਾਸਤੇ, ਇਹਦੇ ਤੇ ਲੱਗਣਗੇ ਸਟਿੱਕਰ, ਤੁਹਾਨੂੰ ਉਹ ਵੀ ਦਿਖਾ ਦਿੰਦਾ, ਆਜੋ।
ਇਸ ਤੋਂ ਬਾਅਦ ਵੀਰੇ ਐਵੇਂ ਕਰਕੇ ਸਟਿਕਰਿੰਗ ਹੋ ਜਾਣੀ ਹੈ।
ਇਹ ਇਹ ਸਟਿੱਕਰਿੰਗ ਪ੍ਰੋਸੈਸ ਹੈ।
ਅੱਛਾ, ਇੱਥੇ ਆ ਕੇ ਇਹਨ ਆਹ ਦੇਖ ਪ੍ਰੀਤ, ਐਵੇਂ ਸਟਿੱਕਰ ਲੱਗ ਜਾਣੇ ਇਹਨਾਂ ਦੇ
ਇਹ ਇੱਦਾਂ ਸਟਿੱਕਰ ਕੰਪਲੀਟ ਹੋ ਜਾਏਗਾ। ਇਸ ਤੋਂ ਬਾਅਦ ਇਹਦੀ ਰੈਪਿੰਗ ਹੋਣੀ ਹੈ।
ਜੀ।
ਤੁਹਾਨੂੰ ਮੈਂ ਰੈਪਿੰਗ ਵਾਲਾ ਪੀਸ ਦਿਖਾ ਦਿੰਦਾ ਹੁਣੇ।
ਉਹ ਸੀ ਜਿਵੇਂ ਉਹ ਰੈਪ ਕੀਤੇ ਪਏ ਆ ਉਧਰਲੇ ਪਾਸੇ
ਆ ਇਹ ਰੈਡੀ ਮਟੀਰੀਅਲ ਹੈ ਸਰ।
ਜੀ।
ਇਹ ਸਾਰਾ ਰੈਡੀ ਮਟੀਰੀਅਲ ਹੈ। ਇਸ ਤੋਂ ਬਾਅਦ ਇਹ ਅਸੈਂਬਲੀ ਵਾਸਤੇ ਜਾਏਗਾ। ਇਹ ਤਿਆਰ ਹੈ ਹੁਣ ਸਾਈਕਲ, ਪੇਂਟ ਵੀ ਹੋ ਗਿਆ ਇਹਦੇ ਤੇ, ਸਟਿੱਕਰ ਵੀ ਲੱਗ ਗਈ, ਪੈਕਿੰਗ ਵੀ ਹੋ ਗਈ। ਹੁਣ ਇਹ ਫਿੱਟ ਹੋਏਗਾ, ਤੁਹਾਨੂੰ ਫਿੱਟ ਹੁੰਦਾ ਦਿਖਾ ਦਿੰਦਾ।
ਬਈ ਜਾਂ ਤਾਂ ਜਿਹੜੇ ਜਿਹੜੇ ਤਾਂ ਆਪਾਂ ਡਾਇਰੈਕਟ ਇੱਥੋਂ ਫਿੱਟ ਕਰਕੇ ਦੇਣੇ ਆ, ਉਹ ਫਿੱਟ ਕਰਕੇ ਵੀ ਦੇ ਦਿੰਦੇ ਆ, ਨਹੀਂ ਆਪਾਂ ਐਵੇਂ ਅਨਅਸੈਂਬਲਡ ਵੀ ਦੇ ਦਿੰਦੇ ਆ, ਲੂਜ਼ ਪੈਕਿੰਗ ਵੀ ਜਾਂ।
ਲੂਜ਼ ਪੈਕਿੰਗ ਵੀ ਜਾਂਦੀ ਹੈ ਸਰ, ਲੂਜ਼ ਪੈਕਿੰਗ ਵੀ ਜਾਏਗੀ, ਦੋਨੋਂ ਟਾਈਪ ਦੀ ਪੈਕਿੰਗ ਹੈ ਆਪਣੇ ਕੋਲ। ਮੈਂ ਤੁਹਾਨੂੰ ਥੱਲੇ ਦਿਖਾ ਦਿੰਦਾ।
ਚਲੋ ਆ ਜਾਓ, ਆਪਾਂ ਹੁਣ ਅਸੈਂਬਲ ਹੁੰਦੇ ਦਿਖਾਉਂਦੇ ਆ। ਰਾਣੇ ਬਾਈ, ਕੁਛ ਮਟੀਰੀਅਲ ਆ ਜਿਹੜਾ ਸਾਰਾ ਤਾਂ ਬਣਦਾ ਨਹੀਂ, ਕੁਛ ਤਾਂ ਬਾਹਰੋਂ ਆਉਂਦਾ ਹੀ ਹੋਊਗਾ।
ਵੀਰ ਜੀ, ਸਾਈਕਲ ਦਾ ਫਰੇਮ ਆਪਾਂ ਬਣਾਉਂਦੇ ਆ, ਪੇਂਟ ਆਪਾਂ ਕਰਦੇ ਆ, ਅਸੈਂਬਲੀ ਕਰਦੇ ਆ, ਬਟ ਸਾਰੇ ਪਾਰਟ ਆਪਾਂ ਨੂੰ ਕੁਝ ਮਾਰਕੀਟ ਤੋਂ ਲੈਣੇ ਪੈਂਦੇ ਆ। ਜਿੱਦਾਂ ਇਹ ਹੱਬਾਂ ਹੀ ਹੈ, ਇਹ ਹੱਬਾਂ ਜੇ ਆਪਾਂ ਨੂੰ ਸਿੱਧੀਆਂ ਲਾਤੀਆਂ ਤਾਂ ਇਹਨਾਂ ਦੀ ਇਹ ਦੇਖੋ ਕਿੰਨੀ ਹਾਰਡ ਮੂਵਿੰਗ ਹੈ ਇਹਨਾਂ ਦੀ।
ਹੂੰ ਹੂੰ
ਇੱਥੇ ਇਹਦੀ ਚੈੱਕ ਹੋਏਗੀ ਪ੍ਰੋਪਰ, ਜੇ ਚੈੱਕ ਹੋਏਗਾ ਤਾਂ ਹੀ ਲਾਈਨ ਤੇ ਲੱਗੇਗਾ, ਜੇ ਰਿਜੈਕਟ ਹੋਏਗਾ ਤਾਂ ਇੱਥੋਂ ਵਾਪਸ ਹੋ ਜਾਏਗਾ, ਲਾਈਨ ਸਟੋਰ 'ਚ ਮਾਲ ਅੰਦਰ ਨਹੀਂ ਆਏਗਾ।
ਹੂੰ
ਇਹ ਚੈੱਕ ਪੁਆਇੰਟ ਹੈ। ਇੱਥੇ ਆ ਜਾਓ, ਤੁਹਾਨੂੰ ਮੈਂ ਅੱਗੇ ਦਿਖਾਉਂ,
ਚੈੱਕ ਚੈੱਕ ਕਿਵੇਂ, ਮਤਲਬ ਹੋਰ ਤਰ੍ਹਾਂ ਕੁਆਲਿਟੀ ਕਿਵੇਂ ਚੈੱਕ ਹੁੰਦੀ
ਤੁਹਾਨੂੰ ਮੈਂ ਦਿਖਾ ਦਿੰਦਾ ਸਾਰੇ ਚੈੱਕ ਪੁਆਇੰਟ।
ਜੀ?
ਆ ਜਿੱਦਾਂ ਸਾਈਕਲ ਦਾ ਚੇਨ ਵੀਲ ਆ ਗਿਆ,
ਜੀ।
ਇਹਨੇ ਮੇਨ ਸਾਈਕਲ ਦਾ ਨਾ ਜੋ ਪਾਰਟ ਹੈ, ਇਸ ਚੇਨ ਵੀਲ ਹੈ, ਇਹ ਸਮੂਥ ਚੱਲੇਗਾ ਤਾਂ ਹੀ ਅੱਗੇ ਸਾਈਕਲ ਚੱਲੇਗਾ। ਇਹਨੂੰ ਪੂਰਾ ਇੱਥੇ ਹੋਲਡ ਕਰਕੇ ਇਹਦਾ ਰਨ ਆਊਟ ਚੈੱਕ ਕਰਨਾ ਪੈਂਦਾ ਵੀ ਚੇਨ ਨੂੰ ਕਿਤੇ ਬਾਹਰ ਤਾਂ ਨਹੀਂ ਖਿੱਚੇਗਾ, ਇਹ ਜੰਪ ਤਾਂ ਨਹੀਂ ਦੇਗਾ ਇਹਦਾ।
ਅੱਛਾ
ਜਦੋਂ ਇੱਥੇ ਪਾਸ ਹੋਏਗਾ ਤਾਂ ਹੀ ਲਾਈਨ ਤੇ ਜਾ ਕੇ ਲੱਗੇਗਾ।
ਅੱਛਾ, ਇਹ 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 ਖੁਦ ਬਾਊ ਜੀ ਖੁਦ ਕਰਦੇ ਆ
ਇਹ ਬਾਊ ਜੀ ਬਸ ਹਰ ਚੀਜ਼ ਦਾ ਧਿਆਨ ਰੱਖਦੇ ਆ, ਲੜਕੇ ਹੈਗੇ ਆ।
ਜੀ?
ਇਹ ਪ੍ਰੋਪਰ ਇਹਨੂੰ ਰਨ ਆਊਟ ਚੈੱਕ ਕਰਨਾ ਇਹਦਾ। ਜੇ ਤਾਂ ਇਹ ਪ੍ਰੋਪਰ ਆਪਣੇ ਪੈਰਾਮੀਟਰ 'ਚ ਬਹਿ ਗਿਆ, ਜੰਪ ਨਹੀਂ ਆਇਆ ਇਹਦੇ 'ਚ, ਤਾਂ ਤਾਂ ਇਹ ਗਾਂਹ ਜਾਏਗਾ, ਨਹੀਂ ਤਾਂ ਇੱਥੋਂ ਹੀ ਇਹ ਵਾਪਸ ਹੋ ਜਾਏਗਾ, ਰਿਜੈਕਟ ਹੋਏਗਾ, ਲਾਈਨ ਤੇ ਡਾਇਰੈਕਟ ਮਾਲ ਨਹੀਂ ਜਾਏਗਾ।
ਜੀ।
ਇੱਥੇ ਪ੍ਰੋਪਰ ਸੈਂਪਲਿੰਗ ਪ੍ਰੋਸੈਸ ਹੈ ਵੀ ਜੇ ਸੌ ਪੀਸ ਆਉਂਦੇ ਆ, ਸੌਆਂ ਚੋਂ ਕਿੰਨੇ ਪੀਸ ਚੈੱਕ ਕਰਨੇ, ਦੋ ਕਰਨੇ ਆ, ਪੰਜ ਕਰਨੇ ਆ, ਉਹ ਚੈੱਕ ਕਰਨ ਤੋਂ ਬਾਅਦ ਹੀ ਲਾਈਨ ਤੇ ਜਾਏਗਾ। ਜੇ ਉਹ ਪੰਜ ਪੀਸ ਚੋਂ ਦੋ ਪੀਸ ਵੀ ਫੇਲ ਹੋ ਗਏ ਤਾਂ ਮਾਲ ਰਿਜੈਕਟ ਹੈ, ਉਹ ਵਾਪਸ ਚਲਾ ਜਾਏਗਾ, ਅੱਗੇ ਨਹੀਂ ਜਾਏਗਾ।
ਹਾਂ, ਇਹ ਇਹ ਮਤਲਬ ਵਧੀਆ ਦੇਖ ਕੇ ਖਰੀਦਿਆ ਜਾਂਦਾ, ਸਸਤਾ ਦੇਖ ਕੇ ਨਹੀਂ ਖਰੀਦਿਆ ਜਾਂਦਾ।
ਬਿਲਕੁਲ ਵਧੀਆ ਦੇਖ ਕੇ ਖਰੀਦਿਆ ਜਾਂਦਾ, ਨਾਲ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਹੈ ਨਹੀਂ। ਆ ਸਟੋਰ ਦਾ ਵੀ ਸ਼ੋਟ,
ਹਾਂ, ਆਹ ਸੀ।
ਇਹ ਸਟੋਰ ਹੈ ਸਾਡਾ, ਇਹ ਮਟੀਰੀਅਲ ਸਟੋਰ ਹੈ।
ਹਾਂ, ਆਹ ਦੇਖੋ ਪ੍ਰੀਤ, ਇਹ ਪਾਉਂਦੀ ਆਪਣਾ ਕਿਉਂ ਲਿਖਦੀ ਕਿਵੇਂ ਆ। ਜੇ ਮੈਂ ਬਾਂਹ ਕਰ ਲਾਂ ਇਹਦੇ ਮੂਹਰੇ ਰਾਣੇ
ਇਹ ਮਟੀਰੀਅਲ ਨੂੰ ਅਟੈਕ ਕਰੇਗੀ, ਬਾਂਹ ਤੇ ਨਹੀਂ ਕੁਝ ਕਰੇਗੀ। ਇਹ ਲੇਜ਼ਰ ਬੀਮ ਹੈ, ਇਹ ਮਟੀਰੀਅਲ ਨੂੰ ਐਨਗ੍ਰੇਵਿੰਗ ਕਰੇਗੀ। ਨਾਰਮਲੀ ਲੋਕ ਸਟਿੱਕਰ ਲਾਉਂਦੇ ਆ ਇਹਦੇ ਤੇ, ਤੇ ਸਟਿੱਕਰ ਦਾ ਇੱਕ ਫੇਲੀਅਰ ਹੈ, ਜਿੱਦਾਂ ਸਾਈਕਲ ਥੋੜਾ ਟਾਈਮ ਚੱਲੇਗਾ ਨਾ, ਕੋਈ ਪਾਣੀ ਲੱਗ ਗਿਆ, ਮਿੱਟੀ ਲੱਗ ਗਿਆ ਤਾਂ ਉਹ ਨਿਕਲ ਜਾਏਗਾ।
ਜੀ ਜੀ ਜੀ,
ਇਹ ਇਹ ਲੇਜ਼ਰ ਹੈ, ਇਹਨੇ ਇੱਕ ਵਾਰ ਪ੍ਰਿੰਟ ਮਾਰਤਾ ਪ੍ਰੋਪਰ ਤਾਂ ਉਸ ਤੋਂ ਬਾਅਦ ਇਹ ਲਾਈਫ ਲੌਂਗ ਹੈ, ਜਦੋਂ ਤੱਕ ਰਿਮ ਲਏਗਾ ਉਸ ਤੱਕ ਤੱਕ ਇਹ ਚੱਲੇਗਾ। ਇਹ
ਕਿਆ ਬਾਤ ਆ।
ਦਿਖਾ,
ਦੇਖ ਯਾਰ, ਸੋਹਣਾ ਜਿਹਾ ਕਿੰਨਾ ਪ੍ਰੀਤ ਬਣਿਆ ਹੈ ਨਾ ਇਹ। ਅੱਛਾ, ਇਹ ਇਹ ਵੀਰੇ ਇਹ ਇੱਥੇ ਚੱਕਾ ਸੈਂਬਲ ਹੁੰਦਾ।
ਇਹ ਚੱਕਾ ਅਸੈਂਬਲ ਹੁੰਦਾ, ਇਹਨੂੰ ਰਿਮ ਲੇਸਿੰਗ ਮਸ਼ੀਨ ਕਹਿ ਰਹੇ ਆ। ਆਟੋਮੈਟਿਕ ਨਿੱਪਲ ਜਾਂਦਾ ਵਾਇਰ ਨਾਲ, ਉਹਨੂੰ ਟਾਈਟ ਕਰਦਾ।
ਅੱਛਾ ਜੀ। ਹਾਂ, ਇਹਦੇ ਨਾਲ ਹੱਥ ਨਾਲੋਂ ਇਹਦੇ 'ਚ ਜ਼ਿਆਦਾ ਤੇਜ਼ੀ ਆ ਜਾਂਦੀ ਹੈ।
ਇਹ ਤੇਜ਼ੀ ਹੈ ਥੋੜੀ, ਇਸ ਇਹ ਸਿਸਟਮ ਥੋੜਾ ਫਾਸਟ ਹੈ, ਹੱਥ ਨਾਲ ਹੱਥ ਤੋਂ ਤਿੰਨ ਗੁਣਾ ਜ਼ਿਆਦਾ ਸਪੀਡ ਹੈ ਮਸ਼ੀਨ ਦੀ।
ਉਸ ਤੋਂ ਬਾਅਦ ਵੀਰੇ ਇੱਥੇ ਆ ਜਾਂਦੇ ਆ ਅਸੈਂਬਲ ਹੋਣ ਵਾਸਤੇ।
ਇੱਥੇ ਫਰੇਮ ਆ ਗਏ। ਫਸਟ ਸਟੈਪ 'ਚ ਫਰੇਮ ਨੂੰ ਫੋਰਕ ਨਾਲ ਆਪਾਂ ਅਟੈਚ ਕਰਾਂਗੇ, ਆ ਉੱਤੋਂ ਅਲੋਏ ਸਟੈਂਪ ਲੱਗੇਗੀ ਉਹਨੂੰ ਹੈਂਡਲ ਨੂੰ ਫੜਨ ਵਾਸਤੇ।
ਜੀ ਜੀ ਹਾਂਜੀ।
ਇਸ ਤੋਂ ਬਾਅਦ ਇਹਦਾ ਸਾਰਾ ਇਹ ਕੰਮ ਕਨਵੇਅਰ ਤੇ ਹੋਏਗਾ, ਰਨਿੰਗ ਕਨਵੇਅਰ 'ਚ ਆ ਗਿਆ।
ਉਸ ਉਸ ਤੋਂ ਬਾਅਦ ਇੱਥੇ ਆ ਜਾਣਾ।
ਇੱਥੇ ਆ, ਇੱਥੇ ਚੇਨ ਵੀਲ ਲੱਗੇਗਾ ਸਾਈਕਲ ਦਾ।
ਜੀ ਜੀ
ਚੇਨ ਵੀਲ ਲੱਗ ਗਿਆ, ਸਾਈਡ ਸਟੈਂਡ ਲੱਗ ਗਿਆ।
ਜੀ
ਇਸ ਸਟੇਸ਼ਨ ਤੇ ਆ ਕੇ ਪਿਛਲਾ ਵੀਲ ਲੱਗੇਗਾ।
ਜੀ
ਜੇ ਗੇਅਰ ਵਾਲਾ ਸਾਈਕਲ ਹੈ ਤਾਂ ਗੇਅਰ ਦੀ ਫਿਟਿੰਗ ਲੱਗੇਗੀ ਅਗਲੀ ਪਿਛਲੀ, ਜੇ ਬਿਨ ਗੇਅਰ ਵਾਲਾ ਸਾਈਕਲ ਹੈ ਤਾਂ ਫਿਰ ਉਹ ਨਾਰਮਲ ਬਣੇਗਾ।
ਜੀ ਜੀ। ਠੀਕ ਆ। ਫਿਰ ਉਸ ਤੋਂ
ਇਹ ਸਟੈਪ ਵਾਈਜ਼ ਕੰਮ ਹੁੰਦਾ। ਆ ਆ ਦੇਖੋ ਜੀ, ਇਹ ਇੱਥੇ ਇੰਟਰਨਲ ਕੇਬਲ ਰੂਟਿੰਗ ਹੈ, ਵਾਇਰ ਵੀ ਅੰਦਰੋਂ ਦੀ ਜਾਏਗੀ ਹਾਈ ਐਂਡ ਸਾਈਕਲ 'ਚ, ਇਹ ਬਾਹਰੋਂ ਵਾਇਰ ਨਹੀਂ ਆਣੀ, ਅੰਦਰ ਦੀ ਜਾ ਰਹੀ ਹੈ ਇਹ।
ਜੀ ਜੀ, ਜਿਵੇਂ ਅੰਦਰ ਆਪਣੇ ਮੋਟਰਸਾਈਕਲਾਂ ਦੇ ਹੁੰਦੀ ਆ, ਅੰਦਰ ਦੀ ਜਾਊਗੀ।
ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਇਹ ਇੱਥੇ ਹੈਂਡਲ ਲੱਗ ਜਾਊਗਾ।
ਇੱਥੇ ਹੈਂਡਲ ਅਟੈਚ ਹੋ ਜਾਏਗਾ ਜੀ,
ਜੀ
ਇੱਥੇ ਸਾਈਡ ਸਟੈਂਡ ਟਾਈਟ ਹੋ ਗਿਆ, ਇੱਥੇ ਰੈਪਿੰਗ ਹੋ ਜਾਏਗੀ ਤੇ ਇਸ ਤੋਂ ਬਾਅਦ ਇਹ ਸਾਈਕਲ ਕੰਪਲੀਟ ਹੈ।
ਜੀ। ਆ ਗਿਆ ਕੁਆਲਿਟੀ ਗੇਟ। ਇੱਥੇ ਕੀ ਕੀ ਚੈੱਕ ਹੁੰਦਾ ਬਾਈ?
ਪੂਰਾ ਲਾਈਨ ਤੋਂ ਜਦੋਂ ਸਾਈਕਲ ਪੂਰਾ ਕੰਪਲੀਟ ਹੋ ਗਿਆ ਨਾ, ਇੱਥੇ ਇੱਕ ਵਾਰ ਫਾਈਨਲੀ ਸਾਡਾ ਲੜਕਾ ਖੁਦ ਚੈੱਕ ਕਰੇਗਾ ਕੀ ਬ੍ਰੇਕਾਂ ਪ੍ਰੋਪਰ ਕੰਮ ਕਰ ਰਹੀਆਂ, ਵੀਲ ਸੈਂਟਰ ਤੇ ਕੱਸਿਆ ਗਿਆ ਕਿ ਨਹੀਂ, ਤੇ ਰਿਮ 'ਚ ਕੋਈ ਰਨ ਆਊਟ ਤਾਂ ਨਹੀਂਗਾ।
ਜੀ ਜੀ ਜੀ
ਇਹ ਫਾਈਨਲ ਇੱਕ ਵਾਰ ਇਹ ਕੁਆਲਿਟੀ ਚੈੱਕ ਹੋਏਗਾ, ਇਸ ਤੋਂ ਬਾਅਦ ਹੀ ਇਹ ਬਾਕਸ ਪੈਕ ਹੋਏਗਾ।
ਜੀ। ਉਸ ਤੋਂ ਬਾਅਦ ਵੀਰੇ ਆ ਆ ਹੋ ਜਾਣਾ।
ਇਹ ਸਾਈਕਲ ਪੈਕ ਹੋ ਗਿਆ ਸਰ।
ਜੀ
ਇਹਨੂੰ ਆਪਾਂ ਨੱਬੇ ਪਰਸੈਂਟ ਇਹਨੂੰ ਅਸੈਂਬਲ ਕਹਿੰਦੇ ਆ।
ਜੀ
ਇਹਦੇ ਨਾਲ ਫਰੰਟ ਵੀਲ ਨਾਲ ਅਟੈਚ ਹੋ ਕੇ ਜਾਏਗਾ, ਮਡਗਾਰਡ ਨਾਲ ਹੋਣਗੇ, ਕੁਛ ਇਹਦੇ 'ਚ ਕਿੱਟ 'ਚ ਆਈਟਮਾਂ ਹੋਣਗੀਆਂ, ਤੇ ਉਹ ਬੰਦਾ ਜੇ ਸਿੱਧਾ ਡਾਇਰੈਕਟ ਆਰਡਰ ਕਰਦਾ ਤਾਂ ਆਪਦੇ ਘਰੇ ਅਸੈਂਬਲ ਕਰ ਸਕਦਾ।
ਜੀ ਜੀ।
ਇਹ ਡੀਲਰਾਂ ਡਿਸਟ੍ਰੀਬਿਊਟਰਾਂ ਨੂੰ ਵੀ ਜਾਂਦਾ ਤੇ ਸਿੱਧਾ ਬੀ ਟੂ ਸੀ ਵੀ ਜਾਂਦਾ, ਸਿੱਧਾ ਕਸਟਮਰ ਨੂੰ ਵੀ ਜਾ ਰਿਹਾ।
ਠੀਕ ਹੈ, ਕਸਟਮਰ ਨੂੰ ਵੀ ਜਾਂਦਾ।
ਹਾਂ,
ਤੇ ਜਿਹੜੀ ਆਹ ਪੈਕਿੰਗ ਆ,
ਇਹ
ਇਹ ਇਹ ਫਿਰ ਜ਼ਿਆਦਾ ਸਾਈਕਲ ਆ ਜਾਂਦੇ ਆ।
ਇਹ ਹੈਗਾ ਜੀ, ਇਹ ਸ਼ਾਪ ਵਾਲੇ ਮੰਗਵਾਉਂਦੇ ਆ, ਇਹ ਲੂਜ਼ ਪੈਕਿੰਗ ਕਹਿੰਦੇ ਇਹਨੂੰ ਆਪਾਂ।
ਜੀ ਜੀ
ਚੌਦਾਂ ਦਾ ਸਾਈਕਲ ਹੈ, ਚੌਦਾਂ ਇੰਚੀ ਤਾਂ ਤਿੰਨ ਪੀਸ ਆਉਣਗੇ, ਸੋਲਾਂ ਵੀਹ 'ਚ ਦੋ ਦੋ ਪੀਸ ਆਉਣਗੇ।
ਜੀ।
ਇਹ ਦੁਕਾਨਦਾਰ ਖੁਦ ਜਾ ਕੇ ਫਿੱਟ ਕਰ ਲੈਂਦਾ, ਉਹਦੇ ਟਰਾਂਸਪੋਰਟੇਸ਼ਨ ਚਾਰਜ ਹੈ ਥੋੜ੍ਹੇ ਕੰਟਰੋਲ ਹੋ ਜਾਂਦੇ, ਇਹਦੇ ਨਾਲ ਘੱਟ ਜਾਂਦੇ।
ਮੈਂ ਸਮਝ ਗਿਆ। ਇਸ ਕਰਕੇ ਜਿਹੜਾ ਆ ਸਿੰਗਲ ਜੇ ਕਿਸੇ ਨੇ ਡਾਇਰੈਕਟ ਮੰਗਾਇਆ ਜਾਂ ਇੱਕ ਹੀ ਇੱਕ ਹੀ ਆਰਡਰ ਕੀਤਾ
ਇੱਕ ਇੱਕ ਹੀ ਆਰਡਰ ਕੀਤਾ ਸਰ, ਇਹ ਸ਼ਾਪ ਵਾਲੇ ਵੀ ਮੰਗਵਾ ਲੈਂਦੇ ਤੇ ਡਾਇਰੈਕਟ ਆਪਾਂ ਨੂੰ ਕਸਟਮਰ ਵੀ ਮੰਗਵਾ ਲੈਂਦੇ।
ਕਸਟਮਰ ਨੂੰ।
ਐਸ ਕੇ ਡੀ ਦੇ ਵਿੱਚ ਬਣਾਉਣਾ ਆਰਟ ਹੈ, ਹਰ ਬ- ਹਰ ਕੰਪਨੀ ਨਹੀਂ ਕਰ ਸਕਦੀ ਹੈ।
ਜੀ ਜੀ
ਐਸ ਕੇ ਡੀ ਜਿਹੜਾ ਇਹ ਬਣਾਉਣਾ ਪਚਾਸੀ ਪਰਸੈਂਟ ਇਸ ਕੁਆਲਿਟੀ ਦਾ ਸਾਈਕਲ ਨਾਮੀ ਨਾਮੀ ਕੰਪਨੀਆਂ ਹੀ ਕੁਝ ਬਣਾ ਸਕਦੀਆਂ, ਜਿਹਨੂੰ ਅਸੀਂ ਮੈਚ ਕਰਦੇ ਹਾਂ, ਅਸੀਂ ਐਕਸਪੋਰਟ ਵੀ ਕਰਦੇ।
ਜੀ
ਉਹਦੇ ਵਿੱਚੋਂ ਜਦੋਂ ਸੀ ਕੇ ਡੀ, ਐਸ ਕੇ ਡੀ ਤੋਂ ਸੀ ਕੇ ਡੀ, ਇੱਕ ਤਾਂ ਫਰੇਟ ਦਾ ਬਚਤ ਹੈਗੀ ਹੈ, ਇੱਕ ਉਹਨੂੰ ਇਕਨੋਮਿਕਲ ਚਾਹੀਦਾ।
ਜੀ
ਅੱਜ ਦੀ ਡੇਟ ਵਿੱਚ ਥੋੜ੍ਹਾ ਜਿਹਾ ਜਦੋਂ ਡੀਲਰ ਕੋਲ ਕੰਮ ਘੱਟ ਹੁੰਦਾ, ਉਹਦੇ ਮਕੈਨਿਕ ਵੀ ਫ੍ਰੀ ਹੁੰਦੇ, ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਫਿਟਿੰਗ ਨਹੀਂ, ਅਸੀਂ ਫਿਟਿੰਗ ਉੱਥੇ ਕਰ ਲਾਂਗੇ।
ਹੂੰ
ਪਰ ਜੋ ਗੀਅਰ ਵਾਲੇ ਸਾਈਕਲ ਹੈ ਜਾਂ ਜੋ ਹਾਈ ਐਂਡ ਸਾਈਕਲ, ਉਹ ਫੈਕਟਰੀ ਫਿਟਡ ਹੀ ਜਾਂਦੇ ਆ, ਉਹਦੀ ਕੁਆਲਿਟੀ ਤਾਂ ਹੀ ਬਣ ਸਕਦੀ।
ਜੀ ਜੀ। ਤੇ ਆਜੋ ਆਪਾਂ ਮਾੜਾ ਜਿਹਾ ਪ੍ਰੋਡਕਟ ਵੀ ਦਿਖਾ ਦਈਏ ਬਣੇ ਵੇ।
ਬਿਲਕੁਲ ਬਿਲਕੁਲ।
ਲਓ ਜੀ, ਆਹ ਫਾਈਨਲੀ ਸਾਡੇ ਕੋਲੇ ਬਣ ਕੇ ਜਿਹੜੇ ਪ੍ਰੋਡਕਟ ਆ ਉਹ ਰਾਣੇ ਬਾਈ ਆ ਗਿਆ। ਮਲਹੋਤਰਾ ਸਾਹਿਬ, ਇਦੋਂ ਅੱਗੇ ਕੁਆਲਿਟੀ ਪਹਿਲਾਂ ਤਾਂ ਬਣ ਗਈ, ਉਸ ਤੋਂ ਅੱਗੇ ਮਾਰਕੀਟ ਦੀ ਕੁਆਲਿਟੀ ਨੂੰ ਕੀ ਫਰਕ ਹੁੰਦਾ ਇਹਦਾ?
ਇਹ ਬਣਾਉਣ ਤੋਂ ਪਹਿਲਾਂ ਵੀ ਮੈਂ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਪਹਿਲਾਂ ਮਾਰਕੀਟ ਨੂੰ ਸਟੱਡੀ ਕਰਕੇ ਅਸੀਂ ਮਾਡਲ ਡਿਸਾਈਡ ਕਰਦੇ ਹਾਂ, ਕਿਹੜੀ ਵਧੀਆ ਚੀਜ਼, ਕਿਹੜੀ ਕਿਸ ਹਿਸਾਬ ਨਾਲ ਕੰਪਨੀ ਨੂੰ ਜਾਂ ਕਸਟਮਰ ਨੂੰ ਅਸੀਂ ਮਟੀਰੀਅਲ ਦੇ ਦਈਏ ਵਧੀਆ ਤੋਂ ਵਧੀਆ।
ਜੀ ਜੀ ਜੀ
ਇਕਨੋਮਿਕਲ ਤੋਂ ਇਕਨੋਮਿਕਲ ਹਰ ਤਰ੍ਹਾਂ ਦੀ ਰੇਂਜ ਹੈ ਸਾਡੇ ਕੋਲ, ਠੀਕ ਹੈ।
ਜੀ।
ਜਿੱਦਾਂ ਦਾ ਗਾਹਕ ਹੈ, ਇੱਕ ਦੁਕਾਨ ਤੇ ਉੱਤੇ ਹਰ ਤਰ੍ਹਾਂ ਦਾ ਗਾਹਕ ਆਉਂਦਾ ਹੈ, ਹਰ ਗਾਹਕ ਨੂੰ ਅਸੀਂ ਫੀਡ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਹੁਣ ਜਿਹਨੂੰ ਹਾਈ ਐਂਡ ਹੈ ਸਾਈਕਲ ਦੇ ਵਿੱਚ, ਇਹ ਸਟਿੱਕਰ ਦੇਖੋ, ਇਹ ਵਾਟਰ ਬੇਸ ਸਟਿੱਕਰ ਹੈਗੇ ਨੇ, ਇਹ ਫੀਲ ਵੀ ਨਹੀਂ ਹੋਣਗੇ। ਮਾਰਕੀਟ ਜੋ ਵਾਟਰ ਬੇਸ ਵੀ ਲੱਗਦਾ ਉਹ ਵੀ ਨਾਰਮਲ, ਇਹ ਅਸੀਂ ਇੰਪੋਰਟ ਕਰਦੇ ਹਾਂ ਫਿਲਮ, ਫੀਲ ਫਿਲਮ ਇੰਪੋਰਟ ਕਰਕੇ ਅਸੀਂ ਆਪਣੇ ਹਿਸਾਬ ਨਾਲ ਬਣਵਾ ਕੇ ਫੇਰ ਕਰਦੇ ਹਾਂ।
ਇਹ ਫੀਲ ਹੀ ਨਹੀਂ ਹੋ ਰਿਹਾ ਪੇਂਟ।
ਜੀ।
A to Z ਅਸੀਂ ਡਿਜ਼ਾਈਨਿੰਗ ਤੋਂ ਲੈ ਕੇ ਕਿਹੜੇ ਕਲਰ ਕਿਹੜੇ ਮਾਡਲ ਦੇ ਉੱਤੇ ਚੰਗਾ ਲੱਗੇਗਾ, ਅਸੀਂ ਉਸ ਹਿਸਾਬ ਨਾਲ ਡਿਜ਼ਾਈਨ ਕਰਕੇ ਦਿੰਦੇ ਹਾਂ।
ਜੀ। ਜੀ।
ਮੇਰਾ ਆਪਣਾ ਐਕਸਪੀਰੀਅੰਸ ਜਿਹੜਾ ਹੈਗਾ ਕੰਪਨੀ ਦਾ, ਮੈਂ ਵੀ ਵੀਹ ਸਾਲ ਜੋਬ ਕੀਤੀ ਹੈ, ਹੀਰੋ 'ਚ ਵੀ ਕੀਤੀ ਹੈ।
ਜੀ।
ਅਸੀਂ ਹੁਣ ਉਸ ਤੋਂ ਉੱਤੇ ਜੋ ਸਿੱਖਿਆ ਹੈ, ਆਪਣੇ ਟਾਈਮ 'ਤੇ ਅਸੀਂ ਜਾਪਾਨੀਆਂ ਨਾਲ ਵੀ ਕੰਮ ਕੀਤਾ, ਯੂਰਪ ਨਾਲ ਵੀ ਕੰਮ ਕੀਤਾ।
ਜੀ।
ਅਸੀਂ ਜੋ ਚੀਜ਼ਾਂ ਅਸੀਂ ਮਾਰਕੀਟ ਦੇ ਵਿੱਚ ਸਿੱਖ ਕੇ ਦੇਖ ਕੇ ਮਾਰਕੀਟ ਦੇ ਵਿੱਚ ਦੇਖਦੇ ਹਾਂ, ਕਸਟਮਰ ਨੂੰ ਫੀਲ ਲੈ ਕੇ ਆਉਂਦੇ ਹਾਂ, ਉਸ ਹਿਸਾਬ ਨਾਲ ਅਸੀਂ ਕਰਦੇ ਹਾਂ। ਹੁਣ ਲੋਕ ਤਾਂ ਨਾਰਮਲ ਮਾਰਕੀਟ ਕੀ ਹੈ, ਇਹ ਗ੍ਰਿਪ ਵੀ ਹੈਗੀ ਹੈ। ਇਹ ਅੱਜ ਦੀ ਡੇਟ ਜਿਹੜੇ ਯੂਰਪ ਵਿੱਚ ਲੋਕ ਕਰਦੇ ਆ ਨਾ, ਬੱਚਿਆਂ ਦੇ ਉੱਤੇ ਬੜੇ ਸੈਂਸਿਟਿਵ ਨੇ। ਉਹ ਗ੍ਰਿਪ ਦੀ ਜਿਹੜੀ ਹੈ ਫੀਲ, ਸਵੈਟ ਆਉਣ 'ਤੇ ਖਾਰਿਸ਼ ਨਾ ਹੋਵੇ ਬੱਚੇ ਨੂੰ, ਇੱਥੇ ਤੱਕ ਧਿਆਨ ਦਿੱਤਾ ਜਾਂਦਾ। ਇੱਥੇ ਦੇ ਕੌਣ, ਇੱਥੇ ਇੰਡੀਅਨ ਜਿਹੜਾ ਕਸਟਮਰ ਆ, ਇਸ ਚੀਜ਼ਾਂ ਨੂੰ ਸੋਚਦਾ ਹੀ ਨਹੀਂ ਹੈ। ਅਸੀਂ ਉਹ ਚੀਜ਼ਾਂ ਵੀ ਸੋਚ ਕੇ ਚੱਲਦੇ ਪਏ ਕਿ ਬੱਚੇ ਨੂੰ ਹੱਥ ਲੱਗੇ, ਅਸੀਂ ਉੱਦਾਂ ਦਾ ਮਟੀਰੀਅਲ ਦਈਏ ਕਿ ਬੱਚੇ ਤੇ ਆਪਣੇ ਫਿਊਚਰ ਹੈ ਉਹਦਾ ਨੇ ਉਹਨਾਂ ਦੇ ਨਾਲ
ਕਿਉਂਕਿ ਇਹ ਉਹ ਉਹ ਰੀਯੂਜ਼ ਹੁੰਦਾ ਹੋਊਗਾ, ਮਤਲਬ ਪਲਾਸਟਿਕ ਉਹ।
ਰੀ ਬਹੁਤ ਹਾਰਡ ਹੈ। ਉਹ ਵੀ ਚੀਜ਼ਾਂ ਤੇ ਅਸੀਂ ਸਾਰੀਆਂ ਰੱਖੀ ਦੀਆਂ ਦਿਖਾਉਣ ਨੂੰ, ਤਾਂ ਹੀ ਕੁਆਲਿਟੀ ਦਾ ਡਿਫਰੈਂਸ ਹੈ। ਇਹ ਚੀਜ਼ਾਂ ਨਾਰਮਲ ਅੱਜ ਜੇ ਸਿਰਫ ਗਾਹਕ ਕੋਸਟ ਦੇ ਉੱਤੇ ਲੈ ਕੇ ਚੱਲੇਗਾ, ਅਸੀਂ ਦੇਖਦੇ ਹਾਂ ਕਿ ਬੱਚੇ ਨੂੰ ਵੀ ਅਸੀਂ ਸੇਫ ਰੱਖਣਾ, ਅੱਗੇ ਆਪਣੀ ਜਨਰੇਸ਼ਨ ਆਉਣ ਵਾਲੀ।
ਹੂੰ
ਹੁਣ ਆਹ ਬੋਤਲ ਹੈ, ਬੋਤਲ ਉਹ ਵੀ ਦਿਖਾਈਓ, ਉਹ ਉੱਧਰ ਪਈ ਹੈ ਉਹਦੇ ਵਿੱਚ ਔਰੇਂਜ।
ਆਹ ਜਿਹੜੀ ਤੁਸੀਂ ਲਾ ਕੇ ਦੇ ਰਹੇ ਆ
ਆਹ ਬੋਤਲ ਨਾਰਮਲ ਆ ਰਹੀ ਹੈ, ਇਹ ਕਾਲਾ ਪਲਾਸਟਿਕ ਬੱਚੇ ਦੇ ਲਈ ਜ਼ਹਿਰ ਹੈ ਜੀ। ਇਹ ਫੂਡ ਗ੍ਰੇਡ ਮਟੀਰੀਅਲ ਹੈ, ਕੋਈ ਧਿਆਨ ਨਹੀਂ ਦਿੰਦਾ। ਬੱਚੇ ਨੂੰ ਆਪਾਂ ਪਾਣੀ ਚੋਂ ਪਿਲਾਵਾਂਗੇ ਤਾਂ ਉਹ ਵੀ ਡਿਫਰੈਂਟ ਹੈ। ਅਸੀਂ ਇੱਕ ਇੱਕ ਚੀਜ਼ ਛੋਟੀ ਛੋਟੀ ਤੋਂ ਲੈ ਕੇ ਨਾਲ ਧਿਆਨ ਰੱਖੀ ਦੀ ਹੈ।
ਠੀਕ।
ਆਹ ਮਡਗਾਰਡ ਹੈ, ਇਹ ਟੁੱਟਦੇ ਨਹੀਂ, ਜੋ ਮਰਜ਼ੀ ਕਰ ਲਓ। ਉਹ ਰਿਫਲੈਕਟਰ ਡਿੱਗਿਆ, ਹਲੋ ਆਹ ਕੁਆਲਿਟੀ। ਹੁਣ ਗਾਹਕ ਨੂੰ ਜਿੱਦਾਂ ਦਾ ਕੁਆਲਿਟੀ ਚਾਹੀਦੀ ਹੈ, ਅਸੀਂ ਉਸ ਹਿਸਾਬ ਨਾਲ ਵਧੀਆ ਦੇ ਕੇ ਦਿੰਦੇ ਹਾਂ, ਤਾਂ ਕਿ ਇੱਕ ਵਾਰੀ ਗਾਹਕ ਨੂੰ ਇਹ ਲੱਤ ਵੱਜੇ, ਇਹ ਇੱਥੋਂ ਹੀ ਟੁੱਟ ਜਾਂਦਾ, ਇਹ ਟੁੱਟ ਜਾਂਦਾ।
ਅਬੇ ਨਹੀਂ ਤਾਂ ਉਤਰਨ ਲੱਗੇ ਤੋਂ ਲੱਤ ਵੱਜਦੀ ਸੀਗੀ, ਟੁੱਟ ਜਾਂਦਾ ਜੀ।
ਇਹ ਟਾਈ ਇੱਥੇ ਇਹ ਇਹ ਟਾਈਟ ਮਟੀਰੀਅਲ ਲੈ ਲਓ, ਇਹ ਟਾਈਟ ਹੋ ਗਿਆ, ਪੋਜੀਸ਼ਨ ਤੇ ਵਾਪਸ ਆ ਗਿਆ।
ਇਹ ਆਪਦੀ ਪੋਜੀਸ਼ਨ ਤੇ ਵਾਪਸ ਆ ਜਿੱਦਾਂ ਮਰਜ਼ੀ, ਟੁੱਟੇਗਾ ਨਹੀਂ।
ਹੂੰ
ਸਸਤੀ ਤੋਂ ਸਸਤੀ, ਇਕਨੋਮਿਕਲ ਤੋਂ ਇਕਨੋਮਿਕਲ ਸਾਈਕਲ ਅਸੀਂ ਕਿੱਦਾਂ ਦੇ ਸਕਦੇ ਹਾਂ? ਹੁਣ ਨਾਰਮਲ ਸਾਈਕਲ ਉਹ ਹੈ ਜਿਹੜਾ ਸਿਟੀ ਬਾਈਕ ਜਿਹਨੂੰ ਕਹਿੰਦੇ, ਉਹ ਸਿਟੀ ਬਾਈਕ ਵੀ ਜਿਹੜਾ ਨਾਰਮਲ ਸਾਈਕਲ ਹੈ, ਉਹ 'ਚ ਵੀ ਅਸੀਂ ਵਧੀਆ ਕੁਆਲਿਟੀ ਦਿੱਤੀ ਹੈ।
ਜੀ। ਜੀ।
ਅਸੀਂ ਇੰਨੇ ਕਲਰ ਵੈਰਾਈਟੀ, ਕੰਪਨੀਆਂ ਨੂੰ ਵੀ ਅਸੀਂ ਮਟੀਰੀਅਲ ਦੇਈਦਾ, ਕੰਪਨੀਆਂ ਦੇ ਨਾਲ ਵੀ ਅਸੀਂ ਸੋਚ ਕੇ ਇਹ ਉਹ ਕਹਿੰਦੇ ਨੇ ਕਿ ਸਾਡੀ ਡਿਵੈਲਪਮੈਂਟ ਬਹੁਤ ਕਰਦੇ ਹੋ।
ਜੀ। ਜੀ।
ਅਸੀਂ ਛੋਟੀ ਯੂਨਿਟ ਸਟਾਰਟਿੰਗ ਹੋਣ ਤੋਂ ਬਾਅਦ ਚਾਰ ਸਾਲ ਹੋਏ ਸਾਨੂੰ, ਚਾਰ ਸਾਲਾਂ ਦੇ ਵਿੱਚ ਅਸੀਂ ਇੰਨੀ ਡਿਵੈਲਪਮੈਂਟ ਕਰਕੇ ਅਸੀਂ ਅੱਗੇ ਮਾਰਕੀਟ ਦੇ ਹਰ ਸੈਗਮੈਂਟ ਨੂੰ ਫੀਡ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ।
ਅਸੀਂ ਮਹੀਨੇ ਦੇ ਵਿੱਚ ਨਵਾਂ ਡਿਜ਼ਾਈਨ ਕੱਢ ਦਈਦਾ, ਜਿਹੜੀਆਂ ਕਿ ਵੱਡੀਆਂ ਤੋਂ ਵੱਡੀਆਂ ਕੰਪਨੀਆਂ ਵੀ ਛੇ ਮਹੀਨੇ ਤੋਂ ਸਾਲ ਦੇ ਵਿੱਚ ਲਗਾਉਂਦੀਆਂ।
ਜੀ। ਜੀ। ਇੱਕ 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 ਮੈਨੂੰ ਇੱਕ ਮੈਨੂੰ ਉਹ ਬਾਈਕ ਦਿਖਾ, ਉਹ ਸਾਈਕਲ ਦਿਖਾਓ ਜਿਹੜਾ ਤੁਸੀਂ ਕਹਿੰਦੇ ਸਟੰਟ ਬਾਈਕ ਆ।
ਇਹੀ ਸਾਡੀ ਸਟਰੈਂਥ ਹੈ। ਸਟੰਟ ਬਾਈਕ, ਆਹ ਸਟੰਟ ਬਾਈਕ ਇਹ ਨਵੀਂ ਚੀਜ਼ ਤਿਆਰ ਕੀਤੀ ਹੈ। ਸਟੰਟ ਬਾਈਕ ਤੇ ਰੋਟਰ ਕੱਲਾ ਬਣਾਉਣਾ ਤੇ ਈਜ਼ੀ ਹੈ, ਪਰ ਇਹ ਸਪੈਕਸ ਦੇ ਵਿੱਚ ਜਿਹੜਾ ਕੁਆਲੀਫਾਈ ਕਰਦੇ ਯੂਰਪ ਦੇ ਵਿੱਚ, ਹਾਂ, ਇਹ ਇਹਦੇ ਇਹਦਾ ਰਿਮ ਹੀ ਬੜਾ ਅਲੱਗ ਹੈ। ਇਹ ਸਟੰਟ ਬੈਕ ਹੈ, ਇੱਥੇ ਬੰਦਾ ਅੱਗੇ ਚੜ੍ਹ ਕੇ ਇਹਨੂੰ ਘੁਮਾ ਲੈਂਦਾ ਪੂਰਾ ਸਾਈਕਲ, ਪਿੱਛੇ ਵੀ ਅੱਗੇ ਵੀ।
ਜੀ ਜੀ
ਠੀਕ। ਇਹ ਸਾਈਕਲ ਸਿਰਫ ਸਿਰਫ ਰੋਟਰ ਹੈਂਡਲ ਦਾ ਈਜ਼ੀ ਹੈ, ਪਰ ਇਹ ਸਪੈਕਸ ਦੇਣਾ ਬੜਾ ਔਖਾ ਹੈ। ਔਰ ਵਧੀਆ ਗੱਲ ਇਹ ਹੈ, ਅਸੀਂ ਚਾਈਨਾ ਤੇ ਡਿਪੈਂਡੈਂਸੀ ਨਹੀਂ ਹੈ, ਇੱਕੋ ਕੰਪੋਨੈਂਟ ਦੇ ਇਲਾਵਾ ਬਾਕੀ ਅਸੀਂ ਸਾਰਾ ਕੁਝ ਇੰਡੀਆ ਦੇ ਵਿੱਚ ਬਣਾਇਆ।
ਜੀ।
ਮੇਡ ਇਨ ਇੰਡੀਆ ਦਾ ਜਿਹੜਾ ਕੈਂਪੇਨ ਹੈ, ਅਸੀਂ ਉਹ ਵੀ ਨਾਲ ਲੈ ਕੇ ਤੇ ਚੱਲਦੇ ਹਾਂ ਤਾਂ ਕਿ ਅਸੀਂ ਹਿੰਦੁਸਤਾਨ 'ਚ ਬਣਾ ਕੇ ਅੱਗੇ ਦੇਈਏ।
ਕੀ ਬਾਤ।
ਇੱਕ ਟਾਈਮ ਦੇ ਉੱਤੇ ਹੀਰੋ ਸਾਈਕਲ ਸਤਾਰਾਂ ਹਜ਼ਾਰ ਸਾਈਕਲ ਬਣਾਉਂਦੀ ਸੀ ਦਿਨ ਦਾ।
ਜੀ।
ਅਸੀਂ ਉਹ ਅੱਜ ਚਾਈਨਾ ਦੁਬਾਰਾ ਲੈ ਗਿਆ। ਚਾਈਨਾ ਤੋਂ ਹੀ ਦੁਬਾਰਾ ਅਸੀਂ ਕਿੱਦਾਂ made in India the campaign ਲੈ ਕੇ ਆਉਣਾ, ਜੋ ਕਿ ਸਾਡੇ ਪ੍ਰਾਈਮ ਮਿਨਿਸਟਰ ਦੀ ਵੀ ਉਹ ਹੈਗੀ ਵਿਜ਼ਨ ਹੈਗਾ, ਅਸੀਂ ਉਹਨੂੰ ਨਾਲ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਇੰਡੀਆ ਦੇ ਵਿੱਚ ਕੀ ਚੀਜ਼ਾਂ ਨਵੀਆਂ ਬਣਾ ਕੇ ਦਈਏ ਇਹਨਾਂ ਨੂੰ, ਕਸਟਮਰ ਨੂੰ, ਤਾਂ ਕਿ ਆਪਾਂ ਵਰਲਡ 'ਚ ਦਈਏ, ਸਿਰਫ ਇੰਡੀਆ।
ਜੀ ਜੀ ਜੀ। ਜੇ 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 ਕੋਈ ਗਾਹਕ ਸਿੱਧਾ ਖਰੀਦਦਾ ਕੀ ਕੀ ਰੇਟ ਪੈਂਦੇ ਆ, ਮਾੜਾ ਜਿਹਾ ਦੱਸ ਦੋਗੇ ਰੇਟ ਰੇਟ?
ਸਟਾਰਟਿੰਗ ਰੇਂਜ ਬੱਚਿਆਂ ਦੇ ਸਾਈਕਲ ਤੋਂ ਪੱਚੀ ਸੌ ਤੋਂ ਲੈ ਕੇ
ਜੀ।
ਤਿੰਨ ਸਾਲ
ਅਡਲਟ ਦਾ ਸਾਈਕਲ ਪੰਤਾਲੀ ਸੌ ਦਾ ਵੀ ਹੈਗਾ, ਸਿਟੀ ਬਾਈਕ ਉਹ ਮੰਗਵਾ।
ਉਹ ਉਹ ਲੈ ਕੇ ਆਈ, ਸਾਈਕਲ ਲੈ ਕੇ ਆਈ। ਜੀ
ਇਹ ਸਾਈਕਲ ਬਾਕੀ ਕਿਡ ਸੈਗਮੈਂਟ ਹੈ, ਕਿਡ ਸੈਗਮੈਂਟ ਇਕਨੋਮਿਕਲ ਤੋਂ ਇਕਨੋਮਿਕਲ, ਜਿਹੜੀ ਜਿੰਨੀ ਕੁ ਸਪੈਂਡਿੰਗ ਕਪੈਸਿਟੀ ਹੈ, ਜਿਹੜਾ ਬੱਚਾ ਜਿਸ ਹਿਸਾਬ ਨਾਲ ਲੈ ਕੇ ਜਾਂਦਾ, ਅਸੀਂ ਉਸ ਹਿਸਾਬ ਨਾਲ ਉਹਨੂੰ ਬੈਸਟ ਚੀਜ਼ ਦੇਣ ਦੀ ਕੋਸ਼ਿਸ਼ ਕਰ ਰਹੇ।
ਜੀ। ਜੀ।
ਇਹਦੇ ਵਿੱਚੋਂ ਚਾਰ ਮਾਡਲ ਤੇ ਅਸੀਂ ਐਕਸਪੋਰਟ ਵੀ ਕਰ ਰਹੇ।
ਅੱਛਾ
ਲੁਕਾਸ ਹੈ, ਟੌਮਬੋਏ ਹੈ, ਫਰਿਸਕੀ ਹੈ, ਸਕਿਪਰ ਹੈ। ਦੇਖੋ ਮਿਲਟਰੀ ਕਲਰ ਦਾ, ਅਸੀਂ ਮਿਲਟਰੀ ਕਲਰ 'ਚ ਵੀ ਦੋਨੋਂ ਦਿੱਤੇ ਹੈ, ਬਲੂ ਵੀ ਤੇ ਉਹ ਵੀ।
ਜੀ। ਜੀ।
ਆਹ ਨਾਰਮਲ ਸਾਈਕਲ ਹੈ, ਇੱਥੋਂ ਸਟਾਰਟ ਹੋਇਆ, ਇਹ ਅਸੀਂ ਆਪ ਰਾਈਡ ਕਰਦੇ।
ਤੁਸੀਂ ਚਲਾ ਕੇ ਦੇਖੋ।
ਤੁਸੀਂ ਚਲਾ ਕੇ ਦੇਖੋ ਇਹਨੂੰ ਸਾਈਕਲ ਨੂੰ, ਕਿੰਨਾ ਲਾਈਟ, ਔਰ ਇਹ ਭੱਜਦਾ ਜਾਏਗਾ।
ਨਹੀਂ, ਇਹ ਕਿੰਨੇ ਦਾ?
ਇਹ ਪੰਤਾਲੀ ਸੌ ਨੜਿਨਵੇਂ ਰੁਪਏ ਦਾ ਸਾਈਕਲ ਸਟਾਰਟ ਹੈ।
ਕਰ ਗੱਲ ਪ੍ਰੀਤ ਯਾਰ, ਸਸਤਾ ਬਹੁਤ ਆ ਯਾਰ ਸਾਈਕਲ। ਤੇ ਸਭ ਤੋਂ ਵੱਡੀ ਗੱਲ ਚਾਈਨਾ ਮੇਡ ਨਹੀਂ, ਪੰਜਾਬ ਮੇਡ ਆ,
ਇਹਦੇ ਇਹ ਚਾਈਨਾ ਮੇਡ ਨਹੀਂ ਹੈ, ਪੰਜਾਬ ਮੇਡ ਹੈ। ਇੱਕ ਦੋ ਪਾਰਟ ਅਸੀਂ ਲਗਾਉਂਦੇ ਹਾਂ, ਅੱਜ ਦੀ ਡੇਟ ਦੇ ਵਿੱਚ ਅਸੀਂ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ
ਅਲੋਏ ਦੀ ਸਟੈਮ ਅਸੀਂ ਆਪ ਬਣਾਈ ਹੈ ਆਪਣੇ, ਤਾਂ ਕਿ ਪਹਿਲਾਂ ਸਾਰਾ ਕੁਝ ਇੰਪੋਰਟ ਹੁੰਦਾ ਸੀ, ਅਸੀਂ ਉਹ ਵੀ ਸਟੈਮ ਵੀ ਇੰਡੀਆ 'ਚ ਆਪ ਬਣਾਈ ਹੈ।
ਜੀ
ਆਹ ਵਾਲਾ ਪਾਰਟ ਵੀ ਬਹੁਤ ਸਾਰੀਆਂ ਕੰਪਨੀਆਂ,
ਜੀ।
ਇਹ ਸਾਡੀ ਬਣੀ ਹੋਈ, ਇਹ ਇੰਪੋਰਟ ਹੁੰਦੀ ਹੈ। ਆ ਆਪਣਾ ਹੁਣ ਲੱਗਣਾ ਸ਼ੁਰੂ ਹੋ ਗਿਆ। ਪਹਿਲਾਂ ਅਸੀਂ ਇੰਪੋਰਟ ਕਰਦੇ ਸੀ, ਹੁਣ ਅਸੀਂ ਇੱਥੇ ਬਣਾ ਲਿਆ ਆਪਣੀ। ਮੇਰੀ ਵੀ ਜੋ ਟੈਕਨੀਕਲ ਸਕਿੱਲ ਹੈਗੀ, ਅਸੀਂ ਨਾਲ ਲਗਾ ਕੇ ਬਹੁਤ ਬੰਦਿਆਂ ਨੇ ਕੋਸ਼ਿਸ਼ ਕੀਤੀ, ਪਰ ਜਿਹਦੀ ਪਾਸ ਹੋਈ ਹੈ ਉਹ ਅਸੀਂ ਯੂਰਪ ਦੇ ਵਿੱਚ ਵੀ ਅਸੀਂ ਭੇਜ ਰਹੇ।
ਕੀ ਬਾਤ, ਕੀ ਬਾਤ ਹੈ। ਤੇ ਮਹਿੰਗੇ ਤੋਂ ਮਹਿੰਗਾ ਕਿੰਨੇ ਦਾ ਸਾਈਕਲ ਬਣਾ ਦਿੰਦੇ ਆ ਜਿਹੜਾ ਪੂਰਾ ਸਿਰਾ, ਮਤਲਬ ਜਿਹਨੂੰ?
ਮਹਿੰਗੇ ਤੋਂ ਮਹਿੰਗੇ ਗੇਅਰ ਦਾ ਸਪੀਡ ਦਾ ਸਾਈਕਲ ਬਣ ਜਾਏਗਾ, ਉਹ ਵੀਹ ਹਜ਼ਾਰ ਤੋਂ ਵੀ ਸ਼ੁਰੂ ਹੋ ਜਾਂਦਾ, ਜਿਹੜਾ ਕਿ ਅੱਗੇ ਜਾ ਕੇ ਚਾਲੀ ਪੰਤਾਲੀ ਹਜ਼ਾਰ ਦਾ ਵੀ ਵਿਕਣਾ,
ਜੀ।
ਡਬਲ ਹੋ ਜਾਣਾ ਰੇਟ।
ਡਬਲ ਹੋ ਜਾਂਦਾ।
ਮਤਲਬ ਜੇ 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 ਜਿਹੜੇ ਤੁਸੀਂ ਰੇਟ ਦੱਸ ਰਹੇ, ਇਹ ਆਮ ਇੱਕ ਸਾਈਕਲ ਖਰੀਦਣਾ ਜੇ ਉਹਨੂੰ ਦੇ ਦੋਗੇ?
ਸਾਡੀ ਕੋਸ਼ਿਸ਼ ਹੈ ਦੇ ਦਾਂਗੇ। ਉਹ ਕੋਰੀਅਰ ਚਾਰਜੇ ਥੋੜ੍ਹੇ ਜਿਹੇ ਪੈਣਗੇ, ਜੋ ਕੋਰੀਅਰ ਚਾਰਜੇ ਜਿਹੜੇ ਨੋਮੀਨਲ ਹੋਣਗੇ ਉਹ ਅਸੀਂ ਐਡ ਕਰਕੇ ਅਸੀਂ ਦੇ ਦਾਂਗੇ, ਕੋਈ ਦਿੱਕਤ ਨਹੀਂ ਹੈ।
ਜੀ। ਬਹੁਤ ਫਰਕ ਆ ਪ੍ਰੀਤ ਰੇਟ ਦਾ ਹੈਂ।
ਉਹ ਸਾਈਕਲ ਕੱਢ ਬਲੈਕ।
ਹੂੰ
ਅਸੀਂ ਸਟਾਰਟਿੰਗ ਤੋਂ ਅੱਜ ਰਿਫਲੈਕਟਰ ਦੇ ਬਾਰੇ ਲੋਕ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਰਿਫਲੈਕਟਰ ਚਾਹੀਦੇ ਨੇ। ਅਸੀਂ ਸਟਾਰਟਿੰਗ ਵਿੱਚ ਪਹਿਲੇ ਦਿਨ ਤੋਂ ਜਦੋਂ ਕੰਪਨੀ ਸ਼ੁਰੂ ਕੀਤੀ ਹੈ, ਵੀਹ ਇੰਚ ਤੋਂ ਸਾਈਕਲ ਦੇ ਉੱਤੇ ਰਿਫਲੈਕਟਿਵ ਸਟਿੱਕਰ ਵੀ ਨਾਲ ਲਗਾ ਕੇ ਦਿੰਦੇ ਹਾਂ ਕਈ ਸਾਈਕਲਾਂ ਦੇ ਵਿੱਚ।
ਜੀ
ਇਹ ਮੈਂ ਤੁਹਾਨੂੰ ਦਿਖਾਨਾ ਆ ਬੇਟਾ,
ਜੀ।
ਉਹ ਵੀ ਕੱਢ ਦੇ, ਉਹ ਵੀ ਕੱਢ ਦੇ, ਉਹ ਵੀ ਕੱਢ ਦੇ, ਉਹ ਵੀ ਕੱਢ ਦੇ।
ਉਹ ਵੀ ਕੱਢ।
ਉਹ ਬਹੁਤ ਸੋਹਣਾ ਸਾਈਕਲ ਆ। ਕੱਢ ਦੇ, ਕੱਢ ਜੀ। ਆਹ ਪੰਤਾਲੀ ਸੌ।
ਇਹ ਸਾਈਕਲ ਜਿਹੜਾ ਪੰਤਾਲੀ ਸੌ ਦਾ ਦਿਖਾਇਆ, ਇਹ 'ਚ ਵੀ ਰਿਫਲੈਕਟਿਵ ਡੀਕੈਲ ਲੱਗੇ ਨੇ, ਇਹ ਰਾਤ ਨੂੰ ਚਮਕਦੇ ਨੇ।
ਜੀ
ਰਿਫਲੈਕਟਰ ਇਕੱਲੇ ਨਹੀਂ, ਗਵਰਨਮੈਂਟ ਸਾਨੂੰ ਦਸ ਰਿਫਲੈਕਟਰ ਲਾਉਣ ਨੂੰ ਕਹਿੰਦੀ ਹੈ, ਅਸੀਂ ਕੁਝ ਕੁਝ ਸਾਈਕਲਾਂ ਦੇ ਵਿੱਚ ਤੇ ਤੁਹਾਨੂੰ ਸਟਿੱਕਰ ਵੀ ਰਿਫਲੈਕਟਿਵ ਲਗਾ ਕੇ ਦਿੰਦੇ ਹਾਂ, ਤਾਂ ਕਿ ਕਸਟਮਰ ਦੀ ਸੇਫਟੀ ਇੰਪੋਰਟੈਂਟ ਹੈ। ਹੁਣ ਆਹ ਵੀ ਸਟਿੱਕਰ ਹੈ, ਦੇਖੋ ਇਹ ਚਮਕਦਾ।
ਜੀ
ਇਹ ਬਲੈਕ ਦੇ ਉੱਤੇ ਬੇਸ ਉਹਦਾ ਕਲਰ ਅਲੱਗ ਹੈ, ਉਹਦਾ ਸਿਲਵਰ ਦੇ ਉੱਤੇ ਹਿਸਾਬ ਨਾਲ ਰਿਫਲੈਕਟਿਵ ਬਣਾਇਆ।
ਜੀ।
ਹਰ ਤਰ੍ਹਾਂ ਦਾ ਮਾਡਲ ਸਾਡੇ ਕੋਲ ਚਾਰ ਸੌ ਛਿਆਸੀ ਵੇਰੀਐਂਟ ਤੋਂ ਉੱਤੇ ਸਾਈਕਲ ਦੇ ਮਾਡਲ ਬਣਦੇ ਹੋਣੇ ਆ, ਕਲਰ ਕੰਬੀਨੇਸ਼ਨ ਨਾਲ ਬਣਾ ਕੇ।
ਨਹੀਂ, ਇੱਕ ਇੱਕ ਗੱਲ ਮੈਨੂੰ ਹੋਰ ਦੱਸੋ ਵੀ ਜਿਹੜਾ ਤੁਸੀਂ ਸਾਰਾ ਕੁਝ ਠੀਕ ਆ ਇੱਥੇ ਬਣਾਉਂਦੇ ਆ, ਜਿਹੜਾ ਇਹਦਾ ਡਿਜ਼ਾਈਨ ਆ, ਆਹ ਸਾਈਕਲ ਦਾ ਡਿਜ਼ਾਈਨ ਆ, ਇਹ ਕਿਸੇ ਥਾਂ ਤੋਂ ਨੈੱਟ ਤੋਂ ਡਾਊਨਲੋਡ ਹੁੰਦਾ ਹੈ, ਕਾਪੀ ਹੁੰਦਾ ਹੈ, ਕੀ ਹੁੰਦਾ ਹੈ?
ਮੈਂ ਸਟਾਰਟਿੰਗ ਤੇ ਤੁਹਾਨੂੰ ਹੁਣੇ ਕਿਹਾ ਸੀਗਾ ਕਿ ਇਹ ਸਾਈਕਲ ਬਣਨ, ਇਹ ਤਾਂ ਤੁਸੀਂ ਐਂਡ ਪ੍ਰੋਡਕਟ ਦੇਖ ਰਹੇ ਹੋ, ਇਹਦੀ ਬਣਨ ਦੀ ਜਿਹੜੀ ਕੀ ਫੀਲ ਆਉਣੀ ਚਾਹੀਦੀ ਹੈ, ਕਿਹੜਾ ਡਿਜ਼ਾਈਨ ਹੋਣਾ ਚਾਹੀਦਾ ਹੈ, ਇਹ ਸਟਾਰਟ ਅਸੀਂ ਮਾਰਕੀਟ ਤੋਂ ਦੇਖਦੇ ਹਾਂ, ਮਾਰਕੀਟ ਸਟੱਡੀ ਕਰਦੇ ਹਾਂ, ਆਪਣਾ ਮਾਰਕੀਟ ਰਿਸਰਚ ਕਰਦੇ ਹਾਂ ਕੀ ਨਵੀਂ ਚੀਜ਼ ਦਈਏ, ਉਸ ਹਿਸਾਬ ਨਾਲ ਅਸੀਂ ਆਪਣੇ ਡਿਜ਼ਾਈਨ ਨਵੇਂ ਬਣਾ ਕੇ ਆਪ, ਮੈਂ ਡਿਜ਼ਾਈਨਰ ਵੀ ਆਪ ਹੀ ਹਾਂ, ਸਾਈਕਲ ਦੇ ਡਿਜ਼ਾਈਨ ਵੀ, ਸਾਈਕਲ ਦੇ ਸਟਿੱਕਰ ਵੀ ਅਸੀਂ ਆਪ ਡਿਜ਼ਾਈਨ ਕਰੀਦੇ ਆ, ਹੈਲਪ ਲੈ ਕੇ ਥੋੜ੍ਹੀ ਜਿਹੀ, ਜਿਹੜਾ ਤਾਂ ਕਿ ਬੰਦਾ ਜਿਹੜਾ ਉਹ ਕਰ ਲੇ।
ਜੀ ਜੀ। ਅੱਛਾ ਜੀ।
ਡਿਜ਼ਾਈਨ ਸਾਡਾ
ਕਹਿਣ ਤੋਂ ਭਾਵ ਇਹਦੇ ਸਟਿੱਕਰ ਵੀ ਪ੍ਰੀਤ, ਜਿਹੜਾ ਵੀ ਜਿਹੜਾ ਵੀ ਕੁਛ ਇਹਦਾ, ਜਿਵੇਂ ਕਿਸੇ ਦੇ ਵਿੱਚ ਇਹਨੂੰ ਸਿੱਧਾ ਰੱਖਣਾ, ਇਹਦੇ ਵਿੱਚ ਹਲਕਾ ਬੈਂਡ ਪਾਤਾ, ਤਾਂ ਇਹ ਇਹ ਸਾਰਾ ਡਿਜ਼ਾਈਨ ਤੁਹਾਡੇ ਆ
ਮਾਡਲ ਬਿਲਕੁਲ ਡਿਜ਼ਾਈਨ ਸਾਡੇ ਆ, ਅਸੀਂ ਅਲੱਗ-ਅਲੱਗ ਡਿਜ਼ਾਈਨ ਕਰ ਦਿੰਦੇ ਹਾਂ। ਸਾਡੇ ਕੋਲ ਹਰ ਤਰ੍ਹਾਂ ਦੀ ਅੱਜ ਦੀ ਡੇਟ ਦੇ ਵਿੱਚ ਅਸੀਂ ਗਾਹਕ ਨੂੰ ਇਹ ਕਹਿੰਦੇ ਕਿ ਤੁਹਾਨੂੰ ਕੀ ਚਾਹੀਦਾ, ਉਹਦੇ ਹਿਸਾਬ ਨਾਲ ਅਸੀਂ ਪ੍ਰੋਡਕਟ ਵੀ ਡਿਜ਼ਾਈਨ ਕਰਕੇ ਦੇ ਦਿੰਦੇ ਹਾਂ ਉਸ ਕੁਆਲਿਟੀ ਦੇ ਹਿਸਾਬ।
ਜੀ। ਪਹਿਲੀਆਂ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਪ੍ਰੋਡਕਟ ਬਹੁਤ ਘੱਟ ਵੇਚਿਆ
ਪੰਜਾਬ 'ਚ ਸਿਰਫ ਸਾਨੂੰ ਪੁਰਾਣੇ ਜਿਹੜੇ ਬੰਦੇ ਅੱਛੇ ਅੱਛੇ ਜਿਹੜੇ ਸਿਟੀ ਦੇ ਵਿੱਚ ਹੈ, ਅੰਮ੍ਰਿਤਸਰ ਹੋ ਗਿਆ, ਮੋਹਾਲੀ ਹੋ ਗਿਆ, ਮੰਗਦੇ ਆ, ਉਹ ਉਹਨਾਂ ਨੂੰ ਦੇ ਦਿੰਦਾ।
ਜੀ।
ਪਰ ਅਸੀਂ ਸਾਰਾ ਜਿਹੜਾ ਮੈਕਸੀਮਮ ਜਿਹੜਾ ਮਟੀਰੀਅਲ ਹੈਗਾ, ਅਸੀਂ ਸਾਊਥ ਵੈਸਟ ਐਕਸਪੋਰਟ ਉੱਧਰਲੇ ਸਾਈਡ 'ਤੇ ਹੈ। ਹੁਣ ਅਸੀਂ ਨਵੀਂ ਫੈਕਟਰੀ ਵੀ ਐਕਸਪੈਂਡ ਕੀਤੀ ਹੈ, ਹੁਣ ਸਾਡੇ ਕੋਲ ਵੀ ਕਪੈਸਿਟੀਆਂ ਵੀ ਹੈਗੀਆਂ, ਹੁਣ ਅਸੀਂ ਪੰਜਾਬ 'ਚ ਵੀ ਸ਼ੁਰੂ ਹੋ ਰਹੇ ਹਾਂ, ਅਗਰੈਸਿਵਲੀ ਸ਼ੁਰੂ ਹੋ ਰਹੇ ਹਾਂ।
ਜੀ।
ਹੁਣ ਸਾਡੇ ਕੋਲ ਸਾਰੀ ਰੇਂਜ ਵੀ ਹੈ। ਅੱਛਾ, ਹੁਣ ਸਾਡੇ ਕੋਲ ਤਿੰਨ ਬ੍ਰਾਂਡ, ਐਕਸਟਾਲ ਬ੍ਰਾਂਡ ਹੈਗਾ ਹਾਈ ਐਂਡ ਹੈ, ਫਿਰ ਬਾਈਕ ਐਡਿਕਟ ਹੈਗਾ ਮਿਡ ਹੈ, ਓਨੀਬਸ ਹੈਗਾ ਇਕਨੋਮਿਕਲ ਵੈਲਿਊ ਫॉर ਮਨੀ, ਤਾਂ ਕਿ ਆਪਾਂ ਸਾਰੇ ਸੈਗਮੈਂਟ ਨੂੰ ਮੀਟ ਕਰਨਾ ਹੈ ਕਿ ਹਰ ਕਸਟਮਰ ਜਿਹੜਾ ਹੈ, ਜਿੱਦਾਂ ਦਾ ਕਸਟਮਰ ਹੈ, ਹਰ ਚੀਜ਼ ਨੂੰ ਫੀਡ ਕਰ ਲਈਏ।
ਜੀ, ਜੀ, ਜੀ।
ਕਿਹੜੇ ਸਾਈਕਲ ਸਾਡੇ ਕੋਲ ਜਿੰਨੇ ਕਲਰ ਹੈਗੇ
ਜਿਹੜਾ ਹਾਈ ਹਾਈ ਐਂਡ the cycle ਆ, ਉਹ ਕਿੰਨੇ ਕਿੰਨੀ ਰੇਂਜ ਤੋਂ ਸਟਾਰਟ ਹੋ ਜਾਂਦਾ, ਕਿੰਨੇ ਪੈਸਿਆਂ ਦਾ ਹੋਊਗਾ?
ਹਾਈ ਐਂਡ ਦਾ ਰਾਂਜ ਸਾਈਕਲ ਸਿੰਗਲ ਸਪੀਡ ਗਿਆਰਾਂ ਹਜ਼ਾਰ ਤੋਂ
ਗਿਆਰਾਂ ਹਜ਼ਾਰ single speed high end.
single speed, ਹਾਂ ਇਹ ਪਹੁੰਚ ਦੇ ਦਾਂਗੇ ਅਸੀਂ ਕਸਟਮਰ ਨੂੰ ਕੋਈ ਵੀ ਮਲਟੀ।
ਠੀਕ ਆ। ਤੇ ਇੱਕ ਗੱਲ ਹੋ ਇੱਕ ਗੱਲ ਮੈਨੂੰ ਹੋਰ ਦੱਸੋ, ਜੇ ਮਾੜੀ ਮੋਟੀ ਕੋਈ ਜਿਵੇਂ ਗੇਅਰਾਂ ਵਾਲਾ ਸਾਈਕਲ ਲੈ ਜਾਂਦਾ, ਉਹਦੇ ਲਈ ਥੋੜੀ ਬਹੁਤੀ ਕੰਪਨੀ ਦੀ ਸਰਵਿਸ ਵੀ ਰਹਿੰਦੀ ਵੀ ਭਾਈ ਇੰਨੇ ਚਿਰ ਚ ਖਰਾਬ ਹੋ ਗਿਆ ਸੀ ਦੇਣਦਾਰ ਕਰੇ?
ਨਹੀਂ, ਖਰਾਬ ਨਹੀਂ ਹੁੰਦਾ। ਐਕਚੁਅਲੀ ਕੀ ਹੁੰਦਾ ਹੈ, ਜਦੋਂ ਸਿੰਗਲ ਸਪੀਡ ਦਾ ਸਾਈਕਲ ਬਣਦਾ ਹੈ, ਉਹਨੂੰ ਹ- ਜਦੋਂ ਆਪਾਂ ਚ- ਚਲਾਉਂਦੇ ਹਾਂ ਥੋੜ੍ਹਾ ਜਿਹਾ, ਉਸ ਤੋਂ ਬਾਅਦ ਉਹਦੀ ਚੇਨ ਥੋੜ੍ਹਾ ਚੱਕਾ ਪਿੱਛੇ ਜਾਂਦਾ, ਐਡਜਸਟਮੈਂਟ ਹੁੰਦੀ ਹੈ, ਉਹਨੂੰ ਫਾਈਨ ਟਿਊਨਿੰਗ ਕਹਿੰਦੇ ਆ ਕਿ ਪਹਿਲੇ ਸੱਤ ਦਿਨਾਂ ਦੇ ਵਿੱਚ ਇੱਕ ਵਾਰੀ ਮਾੜਾ ਜਿਹਾ ਉਹਨੂੰ ਨਟ ਨੁਟ ਸਾਰੇ ਇੱਕ ਵਾਰੀ ਰੀਹੌਲ ਹੁੰਦੇ।
ਜੀ।
ਜਿੱਦਾਂ ਆਪਾਂ ਕਾਰਾਂ ਲੈਂਦੇ ਹਾਂ, ਕਾਰਾਂ ਦੇ ਵਿੱਚ ਵੀ ਉਹ ਕਹਿੰਦਾ ਨਾ ਪਹਿਲੇ ਦਿਨ ਦੇ ਵਿੱਚ ਸਰਵਿਸ ਤੁਸੀਂ ਇੱਕ ਵਾਰੀ ਚੈੱਕ ਕਰਾ ਕੇ ਜਾਓ, ਜ਼ਰੂਰੀ ਹੈ।
ਜੀ।
ਉਹ ਉਹਨਾਂ ਕੀ ਰਵਾਂ ਹੋਣ ਦੇ ਲਈ ਜਦੋਂ ਇਹ 'ਚ ਇੰਜਨ ਹੈ, ਇਹਦੇ ਵਿੱਚ ਵੀਲ ਦੇ ਪਹੀਏ ਤੇ ਉਹਦੇ ਵਿੱਚ ਕਰੈਂਕ ਦੇ ਪਹੀਏ, ਉਹਨਾਂ ਨੂੰ ਨਟ ਦੀ ਸਿਰਫ ਟਾਈਟਨਿੰਗ ਦੇਖਣੀ ਹੁੰਦੀ ਹੈ ਕਿਉਂਕਿ ਉਹ ਲੂਜ਼ ਹੋਣੀ ਹੋਣੀ ਹੈ।
ਹੂੰ
ਚੇਨ ਹੈ, ਚੇਨ ਦੇ ਨਾਲ ਚੱਲਦਾ ਪਿਆ, ਚੇਨ ਦੇ ਨਾਲ ਚੱਲੇਗਾ ਤਾਂ ਹਲਕਾ ਜਿਹਾ ਜਿਹੜਾ ਲੂਜ਼ਨੈਸ ਆਣੀ ਹੈ ਉਹਨੂੰ ਆਪਾਂ ਨੂੰ ਟਾਈਟ ਕਰਨਾ ਉਹਦੇ ਲਈ।
ਜੀ ਜੀ ਜੀ
ਅਦਰਵਾਈਜ਼ ਮਲਟੀ ਸਪੀਡ ਦਾ ਸਾਈਕਲ ਕੁਝ ਨਹੀਂ ਖਰਾਬ ਹੁੰਦਾ ਅੰਟਿਲ ਉਹਨੂੰ ਸੰਭਾਲ ਸਹੀ ਹੋਵੇ।
ਜੀ ਜੀ
ਅਸੀਂ ਤਾਂ ਡਿਰੇਲਰ ਗਾਰਡ ਵੀ ਲਾ ਕੇ ਦੇ ਦਈਦਾ, ਠੀਕ ਹੈ, ਤਾਂ ਕਿ ਉਹਦੇ ਵਿੱਚ ਇੱਥੇ ਲਾਈਨ ਦੇ ਉੱਤੇ ਮੈਂ ਦਿਖਾਣਾ, ਉਹਦੇ ਵਿੱਚ ਗਾਰਡ ਵੀ ਲਾ ਕੇ ਦੇਈਦਾ ਤਾਂ ਕਿ ਪ੍ਰੋਟੈਕਟ ਹੋ ਜਾਏ ਉਹ ਵਾਲਾ ਪਾਰਟ ਜਿਹੜਾ ਐਕਸਪੈਂਸਿਵ ਹੈ, ਕਿਉਂਕਿ ਗੇਅਰ ਵਾਲੇ ਪਾਰਟ ਜਿੰਨੇ ਵੀ ਹੈਗੇ ਆ ਉਹ ਸਾਰੇ ਦੋ ਹੀ ਕੰਪਨੀਆਂ ਨਾਮੀ ਬਣਾਉਂਦੀਆਂ, ਸ਼ਿਮਾਨੋ ਤੇ ਓਰੀਜਨਲ ਜਿਹੜੇ, ਬਾਕੀ ਕੰਪਨੀਆਂ ਤਾਂ ਨਾਰਮਲ ਵੀ ਹੈਗੀਆਂ, ਪਰ ਉਹ ਗੇਅਰਾਂ ਦੀ ਸੰਭਾਲ ਬੜੀ ਜ਼ਰੂਰੀ ਹੈ, ਮਹਿੰਗੇ ਕੰਪੋਨੈਂਟ ਹੈ।
ਜੀ ਜੀ। ਜੀ।
ਉਹਨੂੰ ਵੀ ਅਸੀਂ ਸੰਭਾਲ ਦੇ ਲਈ ਅਸੀਂ ਪ੍ਰੋਪਰ ਅਸੀਂ ਆਪਣਾ ਗਾਰਡ ਤੁਹਾਨੂੰ ਦਿਖਾਣਾ।
ਜੀ
ਹੁਣ ਆਹ ਸਾਈਕਲ ਦੇਖੋ, ਇਹ ਲਾਈਟ ਲਾਈਟ ਸਾਈਕਲ ਹੈ, ਇਹ ਸੱਤ ਸੌ ਸੀ, ਇਹ ਸੜਕ ਤੇ ਚੱਲਣ ਲਈ ਹੈ, ਸੜਕਾਂ ਤੇ ਸੜਕਾਂ ਤੇ ਇਹ ਲਾਈਟ ਵੇਟ ਹੈ, ਪਤਲੇ ਟਾਇਰ ਨੇ, ਇਹ ਸਿਟੀ ਤੇ ਚੱਲਣਾ ਹੈ, ਇਹ 'ਚ ਸ਼ੌਕਰ ਨਹੀਂ ਲੱਗਾ।
ਜੀ ਹਾਂਜੀ ਹਾਂਜੀ ਅੱਛਾ ਅੱਛਾ, ਊਂ ਵੈਸੇ ਆਏ ਆ ਵੀ ਜਿਵੇਂ ਮੰਨ ਲਓ ਚੱਕ ਕੇ ਲਿਜਾ ਸਕਦੇ ਆ ਹਨਾ, ਟ੍ਰੈਫਿਕ 'ਚ ਜਿੱਥੇ ਕੋਈ ਐਂ ਲੱਗਦਾ ਵੀ ਸੜਕ ਦਾ ਪਾਰ ਕਰਨਾ ਜਾਂ ਕੁਛ ਕਰਨਾ ਤੇ ਐਂ ਆਰਾਮ ਨਾਲ ਚੱਕ ਕੇ ਲੈ ਜਾਓ। ਲੈ ਮਾੜਾ ਬੰਦਾ ਵੀ ਲੈ ਆਰਾਮ ਨਾਲ ਚੱਕੀ ਫਿਰੂਗਾ।
ਇਹ ਇਹ ਹੁਣ ਤੁਸੀਂ ਇਧਰਲੇ ਪੇਂਟ ਦਾ ਦੇਖੋ, ਇਧਰੋਂ ਦੇਖੋ, ਆਹ ਟੂ ਟੋਨ ਹੈ, ਇਹ ਇਹ ਚੀਜ਼ ਹੀ ਨਹੀਂ ਕੋਈ ਬਣਾ ਰਿਹਾ। ਅਸੀਂ ਤਾਂ ਨਵੀਂ ਤੋਂ ਨਵੀਂ ਚੀਜ਼ ਦੇਖ ਰਹੇ ਹਾਂ ਕਿ ਅਸੀਂ ਕਸਟਮਰ ਨੂੰ ਕੀ ਦਈਏ।
ਠੀਕ।
ਤੁਸੀਂ ਕੋਈ ਨੈਟ ਤੋਂ ਅੱਜ ਸਰਚ ਮਾਰੋ, ਤੁਹਾਡੇ ਕੋਲ ਹੈ ਨਹੀਂ ਕਿ ਇਹ ਚੀਜ਼ ਨਹੀਂ ਹੋਣੀ। ਅਸੀਂ ਤਾਂ ਨਵਾਂ ਨਵਾਂ ਡਿਜ਼ਾਈਨ ਇਨੋਵੇਟਿਵ, ਅੱਜ ਸਟਿੱਕਰ ਹੀ ਨਹੀਂ ਫੀਲ ਹੋਣੇ।
ਹੂੰ
ਲੋਕ ਵਾਟਰ ਬੇਸ ਵੀ ਲਾਉਂਦੇ ਨੇ, ਪਰ ਸਟਿੱਕਰ ਦੀ ਫਿਲਮਾਂ ਉਸ ਹਿਸਾਬ ਨਾਲ ਕਿ ਫੀਲ ਹੁੰਦੀਆਂ, ਇਹ ਤਾਂ ਫੀਲ ਪਤਾ ਵੀ ਨਹੀਂ ਲੱਗਣਾ ਤੁਹਾਨੂੰ।
ਸਟਿੱਕਰ the and ਹੀ ਨਹੀਂ ਲੱਭ ਸਕਦਾ ਬੰਦਾ।
ਇਹ ਅੰਡ ਹੈ, ਇਹ ਜਿੰਨੀ ਦੇਰ ਤੱਕ ਫਰੇਮ ਹੈ ਉਨੀ ਦੇਰ ਤੱਕ ਉਹ ਹੈ। ਅਸੀਂ ਤਾਂ ਹੁਣ ਆਪਣੇ ਰਿਮਾਂ ਦੇ ਉੱਤੇ ਆਹ ਦੇਖੋ, ਰਿਮ ਦੇ ਉੱਤੇ ਸਾਰੀ ਪ੍ਰਿੰਟਿੰਗ ਲੇਜ਼ਰ ਹੈ, ਇਹ ਵੀ ਰਿਫਲੈਕਟ ਵੀ ਕਰਦੀ ਹੈ, ਦੋ ਉਹਦੇ ਐਡਵਾਂਟੇਜ ਹੈ, ਇਹ ਰਿਫਲੈਕਟ ਵੀ ਕਰੇਗੀ, ਨਾਲੇ ਸਟਿੱਕਰ ਜਿਹੜੇ ਲੋਕ ਲਗਾਉਂਦੇ ਪਏ ਨੇ ਉਹ ਪਾਣੀ 'ਚ ਜਾਂਦਾ ਹੈ, ਸਟਿੱਕਰ ਖਰਾਬ ਹੋ ਜਾਂਦਾ ਹੈ, ਪਹੀਏ ਨੇ ਤੇ ਜਾਣਾ ਪਾਣੀ 'ਚ।
ਜੀ। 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 ਜੀ।
ਤੇ ਇਹ ਅਸੀਂ ਇਹ ਪਰਮਾਨੈਂਟ ਹੈ, ਨਾਲੇ ਕੰਪਨੀ ਦੀ ਗਾਰੰਟੀ ਹੈ ਕਿ ਕੰਪਨੀ ਦਾ ਵੀਲ ਲੱਗਾ,
ਹੂੰ
ਠੀਕ ਹੈ। ਜੇ ਕਿਸੇ ਨੇ ਲੂਜ਼ ਵੀ ਸਾਈਕਲ ਲੈਤਾ ਹੈ ਤਾਂ ਉਹਨੇ ਵੀ ਕੰਪਨੀ ਦਾ ਰਿਮ ਲਾਇਆ, ਕੋਈ ਹੋਰ ਰਿਮ ਨਹੀਂ ਲਾਤਾ।
ਹੂੰ
ਅਸੀਂ ਕਸਟਮਰ ਨੂੰ ਸੇਫਟੀ ਪੁਆਇੰਟ ਆਫ ਨਾਲ ਦੇਖ ਕੇ ਸਾਰਾ ਕੁਝ ਕੋਸ਼ਿਸ਼ ਕਰੀਦੀ ਹੈ।
ਜੀ।
ਹੁਣ ਤੁਹਾਨੂੰ ਬੋਟਲ ਦਾ ਵੀ ਦਿਖਾਇਆ, ਇਹ ਇਹ ਕੰਪੋਨੈਂਟ ਹੈ।
ਬਾਊ ਜੀ, ਆਹ ਜਿਹੜਾ ਸਾਈਕਲ ਮੇਰੇ ਹੱਥ 'ਚ ਹੈ ਕਿੰਨੇ ਦਾ?
ਇਹ ਸਾਈਕਲ ਤਿੰਨ ਜ਼ੀਰੋ ਟਾਇਰ ਦੇ ਨਾਲ ਇਹ ਪੰਤਾਲੀ ਸੌ ਦਾ, ਨਾਲ ਇਹ 'ਚ ਕੀ ਨਹੀਂ ਹੈਗਾ, ਇੰਟਰਨਲ ਕੇਬਲ ਰੂਟਡ ਵੀ ਹੈਗਾ, ਸਾਰੀ ਟਾਇਰ ਅੰਦਰੋਂ ਦੀ ਹੈ।
ਜੀ ਜੀ। ਇਹ ਇੰਨਾ ਸਸਤਾ, ਇਹਦਾ ਮਤਲਬ ਇਹ ਇਹ ਫਿਰ ਇਹਦੀ ਕੁਆਲਿਟੀ ਮਾੜੀ ਆ?
ਮਾੜੀ ਨਹੀਂ ਹੈ, ਆਪਣੇ ਹਰ ਤਰ੍ਹਾਂ ਦਾ ਗਾਹਕ ਹੈ, ਉਹਨੂੰ ਚਾਹੀਦਾ ਹੈ ਕਿ ਹਾਂ ਉਹਦੇ ਵਿੱਚ ਹੈ, ਇਹ 'ਚ ਇਹ 'ਚ ਸਟਿੱਕਰ ਨਾਰਮਲ ਹੈ
ਜੀ।
ਫਰੇਮ ਦੂਜੇ ਤਰ੍ਹਾਂ ਦੇ ਹੈ।
ਜੀ।
ਇਹਦੇ ਵਿੱਚ ਫਰੇਮ ਹਾਈ ਐਂਡ ਹੈ, ਵਾਟਰ ਬੇਸ ਡੀਕੈਲ ਹੈ, ਪੇਂਟਿੰਗ ਤਿੰਨ ਤਿੰਨ ਕੋਟ, ਚਾਰ ਚਾਰ ਕੋਟ ਹੋਏ ਹੋਏ ਨੇ।
ਜੀ। ਅੱਛਾ।
ਇਹ 'ਚ ਦੋ ਕੋਟ ਹੈ, ਕਿਉਂਕਿ ਹਰ ਜੇ ਚੀਜ਼ ਹੈ ਉਹਦੇ ਹਿਸਾਬ ਨਾਲ ਹੈ ਕਿ ਜਿਹਨੂੰ ਕਿੰਨੂੰ ਨਾ ਚਾਹੀਦਾ।
ਮਤਲਬ ਇੱਕ ਗੱਲ ਇਹ ਆ ਵੀ ਇਹ ਵੀ ਪੰਜਾਬ ਮੇਡ ਆ, ਇਹਦਾ ਵੀ ਇੱਕ ਇੱਕ ਪਾਰਟ ਪੰਜਾਬ ਮੇਡ ਆ, ਵੀ ਐਂ ਨਹੀਂਗਾ ਵੀ ਇਹ 'ਚ ਕੋਈ ਚਾਈਨਾ ਮੇਡ ਸਮਾਨ ਥੱਪਿਆ ਵਾ, ਇਹ ਵੀ ਪੰਜਾਬ ਮੇਡ ਸਾਈਕਲ ਸਾਈਕਲ ਆ। ਹਾਂ, ਤੇ ਆਹ ਬਾਈ, ਆਹ ਸਾਈਕਲ
ਇਹ ਸਾਈਕਲ ਚੌਵੀ ਇੰਚ ਹੈ, ਇਹਨਾਂ ਨੂੰ ਹਲਕਾ ਹੈ।
ਜੀ।
ਇਹ ਸਾਈਕਲ ਅਸੀਂ ਜੇ ਦੇਣਾ ਹੋਵੇ ਇਹ ਬੱਤੀ ਸੌ ਰੁਪਏ ਦਾ ਦੇ ਦਾਂਗੇ।
ਜੀ, ਲਓ ਜੀ, ਤੇ ਇਹੀ ਸਾਈਕਲ ਤੁਹਾਨੂੰ ਛੇ ਸੱਤ ਹਜ਼ਾਰ ਦਾ ਮਿਲਣਾ ਆਪਦੇ ਬੱਚੇ ਵਾਸਤੇ। ਲਓ ਜੀ, ਯਾਰ ਮੈਂ ਕਹਿੰਦਾ ਯਾਰ ਪ੍ਰੀ ਸਸਤੇ ਬਹੁਤ ਆ ਸਾਈਕਲ ਇੱਥੇ। ਤੇ ਆਹ ਸਾਈਕਲ ਬਾਈ
ਇਹ ਇਹਨਾਂ ਦੀ ਫਰੇਮ ਦੀ ਵੀ ਵਾਰੰਟੀ ਹੈ ਕਿ ਅਸੀਂ ਸਹੀ ਤਰੀਕੇ ਨਾਲ ਦਿੰਦੇ ਹਾਂ।
ਜੀ ਅੱਛਾ ਜੀ। ਲੈ ਵੀ ਸੱਜਣੋ, ਮੈਂ ਤੁਹਾਨੂੰ ਨਾ ਇੱਕ ਗੱਲ ਆ ਵੀ ਇਹ ਸਾਰੀ ਫੈਕਟਰੀ ਦਿਖਾਉਣ ਦਾ ਮਸਲਾ ਇਹ ਆ ਵੀ ਜੇ ਤੁਸੀਂ ਡਾਇਰੈਕਟ ਫੈਕਟਰੀ ਤੋਂ ਸਮਾਨ ਖਰੀਦ ਰਹੇ ਆ, ਨਾਲੇ ਤਾਂ ਕੁਆਲਿਟੀ ਵਾਲਾ, ਕੁਆਲਿਟੀ ਇੱਥੇ ਇੱਕ ਇੱਕ ਚੀਜ਼ ਚੈੱਕ ਹੋ ਕੇ ਬਣਦੀ ਆ। ਮਤਲਬ ਐਂ ਨੀਗਾ ਵੀ ਕੁਆਲਿਟੀ ਨਾਲ ਸਮਝੌਤਾ ਨੀਗਾ, ਉਹਦੇ ਬਿਊਟੀ ਨਾਲ ਸਮਝੌਤਾ ਨੀਗਾ। ਤਾਂ ਇਹ ਬੰਦਿਆਂ ਨੇ ਪੰਜਾਬ ਦੇ ਵਿੱਚ ਸਾਈਕਲ ਵੇਚਣ ਦਾ ਫੈਸਲਾ ਕੀਤਾ। ਤੁਸੀਂ ਆਨਲਾਈਨ ਵੀ ਮਤਲਬ ਮੰਗਵਾ ਸਕਦੇ ਆ, ਕੋਰੀਅਰ ਸਰਵਿਸ ਦਾ ਤੁਹਾਨੂੰ ਚਾਰਜਸ ਦੇਣੇ ਪੈਣਗੇ ਜੋ ਤੁਹਾਨੂੰ ਰੇਟ ਦੱਸੇ ਆ, ਪਰ ਤੁਸੀਂ ਆਨਲਾਈਨ ਇਹਨਾਂ ਤੋਂ ਹੋਰ ਵੀ ਮਾਡਲ ਆ ਜਿਹੜੇ ਚੈੱਕ ਕਰ ਸਕਦੇ ਆ। ਇਨਕੁਆਇਰੀ ਨੰਬਰ ਆ ਜਿਹੜਾ ਉਹ ਤੁਹਾਨੂੰ ਦਿੱਤਾ ਹੋਇਆ। ਨੰਬਰ ਦੋ 'ਤੇ ਜੇ ਤੁਸੀਂ ਇਸ ਕੰਪਨੀ ਦੇ ਸਾਈਕਲ ਵੇਚਣੇ ਚਾਹੁੰਦੇ ਆ, ਪੰਜਾਬ ਦੇ ਵਿੱਚ ਡਿਸਟਰੀਬਿਊਟਰ ਬਣਨਾ ਚਾਹੁੰਦੇ ਆ, ਤਾਂ ਤੁਸੀਂ ਤਾਂ ਵੀ ਬਾਈ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਆ। ਨੰਬਰ ਨੋਟ ਕਰ ਲਓ ਫੈਕਟਰੀ ਦਾ ਸੱਜਣੋ, ਤੁਸੀਂ ਕਿਸੇ ਵੇਲੇ ਵੀ ਫੋਨ ਲਾਓ, ਤੁਹਾਨੂੰ ਆਨਲਾਈਨ ਡਿਲੀਵਰੀ ਤੁਹਾਡੇ ਘਰੇ ਜਾਊਗੀ ਸੱਜਣੋ। ਤੁਸੀਂ ਬੇਫਿਕਰ ਹੋ ਕੇ ਸਾਈਕਲ ਬਹੁਤ ਜਾਇਜ਼ ਰੇਟਾਂ ਵਾਲੇ ਤੇ ਬਹੁਤ ਚੰਗੀ ਕੁਆਲਿਟੀ ਵਾਲੇ ਸਾਈਕਲ ਆ ਜਿਹੜੇ ਉਹ ਆਰਡਰ ਕਰੋ, ਸਿਹਤ ਬਣਾਓ, ਤੰਦਰੁਸਤ ਰਹੋ, ਪ੍ਰਦੂਸ਼ਣ ਮੁਕਤ ਪੰਜਾਬ ਨੂੰ ਬਣਾਓ। ਜਿਉਂਦੇ ਰਹੋ।